ਕਿ ਬੀਜੇਪੀ ਪੰਜਾਬ ਦੇ ਵਿੱਚ ਆਉਣ ਤੋਂ ਬਾਅਦ ਇਹ ਹਾਲ ਨਾ ਕਰੇ। ਇਹਨਾਂ ਨੇ ਵੀ ਬੜੇ ਰੋ ਰੋ ਕੇ ਵੋਟਾਂ ਮੰਗੀਆਂ ਸੀ, ਦਿਲਾਂ ਦੇ ਵਿੱਚ ਵੜ ਗਏ ਸੀ, ਘਰਾਂ ਦੇ ਵਿੱਚ ਵੜ ਵੜ ਟੁੱਟੇ ਹੋਏ ਮੰਜਿਆਂ ਤੇ ਬਹਿ ਕੇ ਚਾਹ ਪੀ ਕੇ ਕਹੀ ਕਿ ਸਾਨੂੰ ਵੋਟ ਪਾਓ ਤੇ ਅਸੀਂ ਪੰਜਾਬ ਰੋਲਣ ਨਹੀਂ ਦੇਵਾਂਗੇ। ਅੱਜ ਪੰਜਾਬ ਦਰ ਦਰ ਦੀਆਂ ਠੋਕਰਾਂ ਨਾਲਿਆਂ ਤੇ ਖੜ ਕੇ ਖਾ ਰਿਹਾ। ਕਿਤੇ ਇਹ ਤਾਂ ਨਹੀਂ ਹੋਊਗਾ ਵੀ ਬੀਜੇਪੀ ਸੱਤਾ ਆਉਂਦੀ ਹੈ ਤੇ ਉਸ ਤੋਂ ਬਾਅਦ ਤੂੰ ਕੌਣ ਤੇ ਮੈਂ ਕੌਣ?
ਸਾਢੇ ਤਿੰਨ ਸਾਲ ਚ ਚੱਲੀ ਤੇ ਕੇਜਰੀਵਾਲ ਦੀ, ਇਹਦੀ ਤੇ ਨਹੀਂ ਚੱਲੀ। ਇਹ ਸਿਰਫ ਡਮਰੂ ਵਜਾਉਣ ਵਾਸਤੇ ਰੱਖਿਆ ਹੈ, ਝੂਠ ਬੋਲਣ ਵਾਸਤੇ ਰੱਖਿਆ ਹੈ, ਚੁਟਕਲੇ ਸੁਣਾਉਣ ਵਾਸਤੇ ਇਹਨੂੰ ਰੱਖਿਆ ਹੈ। ਜੇ ਇਹਨਾਂ ਕੋਲ ਬਾਰਾਂ ਹਜ਼ਾਰ ਕਰੋੜ ਰੁਪਇਆ ਪਿਆ ਹੋਇਆ ਤੇ ਇਹਨਾਂ ਨੇ ਉਹਦੇ ਨਾਲ ਪਹਿਲੋਂ ਕੰਮ ਕਿਉਂ ਨਹੀਂ ਕੀਤੇ? ਸ਼ਹਿਰਾਂ ਦੇ ਵਿੱਚ ਵੀ ਦੇਖੋ, ਨਾਲੇ ਦੀਆਂ ਸਫਾਈਆਂ ਪਹਿਲੋਂ ਹੁੰਦੀਆਂ ਸੀ, ਨਾਲੀਆਂ ਦੀਆਂ, ਲੋਕਾਂ ਦੇ ਘਰਾਂ ਦੇ ਜਿਹੜੇ ਛੋਟੇ ਛੋਟੇ ਨਾਲੇ, ਉਹਨਾਂ ਦੀ ਵੀ ਸਫਾਈ ਹੁੰਦੀ ਸੀ। ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਪਰ ਮੈਂ ਉੱਥੇ ਦੋ ਦਿਨ ਪਹਿਲੋਂ ਗਏ ਨੇ ਜੀ, ਪਾਣੀ ਤੇ ਨਹੀਂ ਆਇਆ ਜੀ, ਆ ਦੇਖ ਲਓ ਜੀ, ਮੈਂ ਸਾਰਾ ਕੁਝ ਠੀਕ ਕਰਤਾ, ਪਾਣੀ ਤੇ ਨਹੀਂ ਆਇਆ ਜੀ, ਮੈਂ ਠੀਕ ਕਰਤਾ, ਤੇ ਦੋ ਦਿਨ ਬਾਅਦ ਉੱਥੇ ਦੋ ਦੋ ਢਾਈ ਢਾਈ ਫੁੱਟ ਪਾਣੀ ਆ ਗਿਆ।
ਉਹ ਰੋ ਰੋ ਕੇ ਰਹਿ ਜਾਂਦੀ, ਕਰਾਹ ਕਰਾਹ ਕੇ ਰਹਿ ਜਾਂਦੀ ਦੋ ਟਾਈਮ ਦੀ ਕਈ ਵਾਰ ਰੋਟੀ ਨਸੀਬ ਨਹੀਂ। ਸਸਰਾਲੀ ਪਿੰਡ ਦਾ ਜਾ ਕੇ ਹਾਲ ਦੇਖੋ ਤੁਸੀਂ, ਲੋਕਾਂ ਦੀ ਅੱਖਾਂ ਬਿਨਾਂ ਸੁੱਤੇ ਹੋਏ ਲਾਲ ਹੋ ਗਈਆਂ। ਜਾ ਕੇ ਪ੍ਰਸ਼ਾਸਨ ਦੇ ਬੰਦੇ ਆਉਂਦੇ, ਉਹਨਾਂ ਨੂੰ ਕਹਿੰਦੇ ਜਾ ਕੇ ਤੁਸੀਂ ਨਸ਼ਾ ਕੀਤਾ ਹੋਇਆ, ਦੂਰ ਹੋ ਜਾਓ ਜੀ। ਕਈ ਵਾਰ ਤਾਂ ਜੀ ਹੱਥਾਪਾਈ ਕਰਨ ਤੇ ਵੀ ਆ ਜਾਂਦੇ ਪ੍ਰਸ਼ਾਸਨ ਦੇ ਬੰਦੇ। ਸਰ, ਬੀਜੇਪੀ, ਤੁਸੀਂ ਬੀਜੇਪੀ ਦੇ ਰਿਪਰੈਜ਼ੈਂਟੇਟਿਵ ਹੋ ਪੰਜਾਬ ਦੇ ਵਿੱਚ, ਬੀਜੇਪੀ ਦਾ ਇੱਕ ਤੁਸੀਂ ਕਾਰਗੁਜ਼ਾਰੀ ਗਿਣਾਓ ਵੀ ਪੰਜਾਬ ਦੇ ਵਿੱਚ, ਹਾਂ ਵੀ ਬੀਜੇਪੀ ਨੇ ਆਹ ਗੱਲ ਕੀਤੀ ਹੈ ਤੇ ਅਸੀਂ ਤੁਸੀਂ ਉਹਨਾਂ ਨੂੰ ਇਸ ਕਰਕੇ ਲਾਈਕ ਕਰੋ।
ਤੁਸੀਂ ਪਿੰਡਾਂ ਦੀ ਗੱਲ ਕੀਤੀ ਵੀ ਇਹ ਤੇ ਜੇ ਅੱਜ ਪੰਜਾਬ ਬਚਿਆ ਹੋਇਆ ਤੇ ਮੇਰੇ ਜ਼ਿਮੀਂਦਾਰਾਂ ਦੇ ਭਰਾਵਾਂ ਦੀ ਮਿਹਰਬਾਨੀ ਕਰਕੇ।
ਹੁਣ ਟਰੰਪ ਨੇ ਹਿੰਦੁਸਤਾਨ ਦੇ ਉੱਤੇ ਇੰਨਾ ਟੈਰਿਫ ਲਗਾ ਦਿੱਤਾ, ਹਾਂ ਗਲੋਬਲੀ ਤਾਂ ਜੀ ਲੀਡਰ ਹੈਗੀ ਹੈ, ਅਮਰੀਕਾ ਜਾਂਦੇ ਤਾਂ ਉੱਥੇ ਇੰਨਾ ਇਕੱਠ ਹੋ ਜਾਂਦਾ, ਚਾਹੇ ਕੈਨੇਡਾ ਜਾਣ।
ਜਿਹੜੀਆਂ ਗੱਲਾਂ ਕਰ ਰਹੇ ਨੇ ਕਿ ਬਾਰ ਕੋਈ ਤੇ ਕੁਝ ਕਹਿ ਰਹੇ ਨੇ ਵੀ ਬਾਰਾਂ ਹਜ਼ਾਰ ਕਰੋੜ ਰੁਪਇਆ ਸਾਡੇ ਕੋਲ ਹੈ ਹੀ ਨਹੀਂ, ਕੁਝ ਕਹਿ ਰਹੇ ਨੇ ਵੀ ਹੋਏਗਾ ਜੀ, ਪਰ ਜਿਹੜੇ ਇਹਨਾਂ ਦੀਆਂ ਸ਼ਰਤਾਂ ਹੈਗੀਆਂ ਸੀ ਉਹ ਪੂਰੀਆਂ ਨਹੀਂ ਕਰ ਸਕਦੇ। ਭਾਰਤੀ ਜਨਤਾ ਪਾਰਟੀ ਬਿਲਕੁਲ ਨਾ ਡਰਨ ਵਾਲੀ ਨਾ ਝੁਕਣ ਵਾਲੀ ਹੈ। ਅੱਜ ਜੇ ਟਰੰਪ ਨੇ ਕੋਈ ਪੰਗਾ ਲਿਆ ਹੈ, ਜੇ ਉਹਨਾਂ ਨੇ ਟੈਕਸ ਲਾਏ ਨੇ ਸਾਡੇ ਤੇ ਵੱਧ, ਤੇ ਉਹਨਾਂ ਨੂੰ ਇਹਦਾ ਹਰਜਾਨਾ ਭੁਗਤਣਾ ਪਏਗਾ। ਦੇਖੋ, ਉਹਨਾਂ ਨੇ ਜੇ ਸੋਲਾਂ ਸੌ ਕਰੋੜ ਰੁਪਇਆ ਦਿੱਤਾ ਹੈ ਤਾਂ ਸੋਲਾਂ ਸੌ ਕਰੋੜ ਰੁਪਇਆ ਠੀਕ ਹੈ, ਉਹ ਆਏ ਨੇ, ਦੇ ਗਏ ਨੇ। ਉਸ ਤੋਂ ਬਾਅਦ ਅਜੇ ਕਿਸੇ ਨੂੰ ਅੰਦਾਜ਼ਾ ਹੀ ਹੈ ਨਹੀਂ ਵੀ ਕਿੰਨੇ ਮਕਾਨ ਟੁੱਟ ਚੁੱਕੇ ਨੇ, ਕਿੰਨੀਆਂ ਕੋਈ ਮੱਝਾਂ ਗਾਵਾਂ ਦਾ ਨੁਕਸਾਨ ਹੋ ਗਿਆ, ਕਿੰਨੀਆਂ ਕੋਈ ਫਸਲਾਂ ਦਾ ਨੁਕਸਾਨ ਹੋ ਗਿਆ। ਵੀਹ ਹਜ਼ਾਰ ਕਰੋੜ ਦੀ ਲੋੜ ਪੈਗੀ, ਵੀਹ ਹਜ਼ਾਰ ਵੀ ਦੇਏਗੀ, ਚਾਲੀ ਹਜ਼ਾਰ ਕਰੋੜ ਦੀ ਲੋੜ ਪੈਗੀ, ਚਾਲੀ ਹਜ਼ਾਰ ਵੀ ਦੇਏਗੀ। ਪਰ ਜਦੋਂ ਉਹ ਸਮਝਣਗੇ ਵੀ ਮਕਾਨ ਬਣ ਰਹੇ ਨੇ, ਟੋਟਲ ਲੱਗਣਗੇ, ਹਿਸਾਬ ਕਿਤਾਬ ਹੋਏਗਾ, ਠੀਕ ਹੈ, ਮਿਲਣਗੇ ਪੈਸੇ। ਮੋਦੀ ਜੀ ਨਾ ਨਹੀਂ ਕਰਦੇ, ਮੋਦੀ ਜੀ ਦੇਸ਼ ਵਾਸਤੇ ਸਭ ਕੁਝ ਕਰਨ ਨੂੰ ਤਿਆਰ ਨੇ।
ਮਿਨਿਸਟਰ ਅੱਜ ਜਦੋਂ ਪੰਜਾਬ ਦੇ ਵਿੱਚ ਆਏ ਤਾਂ ਪੰਜਾਬ ਦੇ ਜਿਹੜੇ ਲੋਕ ਨੇ, ਕਿਸਾਨ ਨੇ, ਉਹਨਾਂ ਨੂੰ ਬੜੀ ਪਿਆਰ ਭਰੀ ਤੇ ਨਮ ਅੱਖਾਂ ਦੇ ਨਾਲ ਦੇਖਿਆ ਐਤਕੀ। ਕੀ ਐਤਕੀ ਲੱਗਦਾ ਹੈ ਕਿ ਜਦੋਂ ਹੁਣ ਦੁਬਾਰਾ ਸਰਕਾਰ ਬਣ ਸਕਦੀ ਹੈ ਬੀਜੇਪੀ ਦੀ ਪੰਜਾਬ ਦੇ ਵਿੱਚ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਆਕਾਸ਼, ਔਰ ਇਸ ਵਕਤ ਸਾਡੇ ਨਾਲ ਗੁਰਦੇਵ ਸ਼ਰਮਾ ਦੇਬੀ ਜੀ ਮੌਜੂਦ ਨੇ, ਹਲਕਾ ਸੈਂਟਰ ਦੇ ਇੰਚਾਰਜ ਭਾਜਪਾ ਤੋਂ। ਦੋਸਤੋ, ਕਈ ਲੋਕਾਂ ਦਾ ਕਹਿਣਾ ਹੈ ਕਿ ਭਾਜਪਾ ਦੇ ਨਰਿੰਦਰ ਦਾਮੋਦਰ ਦਾਸ ਮੋਦੀ ਦੀ ਜਿਹੜੀ ਨਿਗਾਹ ਹੈ ਉਹ ਚਲੀ ਜਾ ਚੁੱਕੀ ਹੈ। ਕੁਝ ਦਿਨ ਪਹਿਲਾਂ ਪੰਜਾਬ ਦੇ ਵਿੱਚ ਹੜ੍ਹਾਂ ਦਾ ਦੌਰ ਸੀ ਤੇ ਹੜ੍ਹਾਂ ਦੇ ਦੌਰ ਦੇ ਵਿੱਚ ਉਹਨਾਂ ਨੇ ਅਫਗਾਨਿਸਤਾਨ ਵਾਸਤੇ ਪੋਸਟ ਤਾਂ ਕਰ ਦਿੱਤੀ ਆਪਣੇ ਐਕਸ ਹੈਂਡਲ ਤੇ, ਪਰ ਉਹਨਾਂ ਨੂੰ ਪੰਜਾਬ ਨਹੀਂ ਦਿਖਿਆ। ਜਦੋਂ ਲੋਕਾਂ ਨੇ ਟਰੋਲ ਕਰਨਾ ਸ਼ੁਰੂ ਕਰ ਦਿੱਤਾ ਜਾਂ ਮਤਲਬ ਓਪੋਜੀਸ਼ਨ ਨੇ ਉਹਨਾਂ ਦੇ ਉੱਤੇ ਵਾਰ ਕੀਤੇ, ਹਮਲਾ ਕੀਤੇ, ਮਤਲਬ ਬਿਆਨਾਂ ਦੇ ਹਿਸਾਬ ਨਾਲ, ਤਾਂ ਉਹਨਾਂ ਨੇ ਪੰਜਾਬ ਦਾ ਸੰਗਿਆਨ ਲਿਆ ਤੇ ਹਿਮਾਚਲ ਅਤੇ ਪੰਜਾਬ ਦੇ ਵਿੱਚ ਦੌਰੇ ਕਰਨੇ ਸ਼ੁਰੂ ਕੀਤੇ ਅਤੇ ਸੋਲਾਂ ਸੌ ਕਰੋੜ ਰੁਪਏ ਦੀ ਉਹਨਾਂ ਨੂੰ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਪੀੜਤ ਨੇ ਉਹਨਾਂ ਨੂੰ ਮੁਆਵਜ਼ਾ ਦੇਣ ਦਾ ਵਾਅਦਾ ਕੀਤਾ। ਸਾਡੇ ਨਾਲ ਦੇਬੀ ਸਾਹਿਬ ਮੌਜੂਦ ਹੈ, ਗੱਲਬਾਤ ਕਰਾਂਗੇ। ਸਰ, ਜਿਹੜਾ ਸੋਲਾਂ ਸੌ ਕਰੋੜ ਰੁਪਏ ਦਿੱਤਾ ਹੈ ਤੇ ਕਿਉਂ ਦਿੱਤਾ ਹੈ, ਤੇ ਪੰਜਾਬ ਸਰਕਾਰ ਕਹਿ ਰਹੀ ਹੈ ਕੰਡੀਸ਼ਨਾਂ ਕਿਉਂ ਲਾਈਆਂ ਨੇ, ਇਹ ਕੀ ਕਾਰਨ ਕੀ ਹੈ ਪੂਰਾ?
ਦੇਖੋ, ਪੰਜਾਬ ਸਰਕਾਰ ਜਿਹੜੀ ਪੰਜਾਬ ਸਰਕਾਰ ਦੀ ਨਾਂ ਦੀ ਕੋਈ ਚੀਜ਼ ਇਸ ਟਾਈਮ ਪੰਜਾਬ 'ਚ ਹੈ ਹੀ ਨਹੀਂ, ਆਪਾਂ ਸਾਰੇ ਜਾਣਦੇ ਹਾਂ। ਦੇਖੋ, ਭਗਵੰਤ ਮਾਨ ਤੇ ਜਿਹੜੀ ਉਹਨਾਂ ਦੀ ਸਾਰੀ ਟੋਲਾ ਹੈ, ਮੈਂ ਤੇ ਇੱਕ ਗੱਲ ਜ਼ਰੂਰ ਕਹਾਂਗਾ, ਇਹ ਮੋਦੀ ਜੀ ਦੀਆਂ ਗੱਲਾਂ ਕਰਦੇ ਨੇ। ਇੱਕ ਜਿਹੜਾ ਪੰਜਾਬ ਹੈ ਅਸੀਂ ਚੋਰਾਂ ਦੇ ਹਵਾਲੇ ਕਰਤਾ ਹੈ, ਡਾਕੂਆਂ ਦੇ ਹਵਾਲੇ ਕਰਤਾ ਹੋਇਆ, ਔਰ ਅੱਜ ਇਹ ਸਾਰਾ ਪੰਜਾਬ ਕਹਿ ਰਿਹਾ, ਸਾਰਾ ਪੰਜਾਬ ਇੱਕ ਗੱਲ ਕਹਿ ਰਿਹਾ ਵੀ ਜਿਹੜਾ ਅਸੀਂ ਗਲਤ ਵੋਟਾਂ ਪਾਤੀਆਂ। ਕੁਛ ਲੋਕ ਤਾਂ ਇਹ ਵੀ ਕਹਿ ਰਹੇ ਨੇ ਵੀ ਜੀ ਕਰਦਾ ਅਸੀਂ ਆਪਣਾ ਅੰਗੂਠਾ ਕਟਾ ਦਈਏ ਜਿਹੜਾ ਸੀ ਜਿਸ ਜਿਸ ਅੰਗੂਠੇ ਨਾਲ।
ਇਹ ਤਾਂ ਸਰ ਤੁਸੀਂ ਆਪੋਜੀਸ਼ਨ ਦੇ ਲੀਡਰ ਹੁੰਦੇ ਨਾ ਤੇ ਆਪੋਜੀਸ਼ਨ 'ਚ ਹੋ ਤੁਸੀਂ, ਭਾਜਪਾ ਤੇ ਹੋ, ਤਾਂ ਕਿ ਆਪੋਜੀਸ਼ਨ ਨੂੰ ਘੇਰਨਾ ਤਾਂ ਤੁਹਾਨੂੰ ਇੱਕ ਮਤਲਬ ਇਹ ਲੱਗਦਾ ਹੈ ਕਿ ਤੁਸੀਂ ਦੇਖੋ ਬੀਜੇਪੀ ਵਾਲਾ ਬੰਦਾ ਆਮ ਆਦਮੀ ਪਾਰਟੀ ਵਾਲੇ ਜਿਹੜੇ ਭਗਵੰਤ ਸਿੰਘ ਮਾਨ ਹੈ ਉਹਨਾਂ ਨੂੰ ਘੇਰਦੇ ਆ, ਹਾਲਾਂਕਿ ਕਿੰਨੀ ਕਾਰਗੁਜ਼ਾਰੀ ਹੈ ਪੰਜਾਬ ਦੇ ਵਿੱਚ, ਯੁੱਧ ਨਸ਼ਿਆਂ ਵਿਰੁੱਧ ਹੋ ਗਏ, ਦਸ ਲੱਖ ਦਾ ਬੀਮਾ ਹੋ ਗਿਆ, ਕਿੰਨੀਆਂ ਚੀਜ਼ਾਂ ਦੇ ਦਿੱਤੀਆਂ, ਹਲੇ ਵੀ ਚੋਰ ਨੇ।
ਦੇਖੋ, ਜੇ ਤੁਸੀਂ ਨਸ਼ਿਆਂ ਦੀ ਗੱਲ ਕਰਤੀ ਹੁਣ ਵਿੱਚ, ਨਸ਼ਾ ਕਿੱਥੇ ਬੰਦ ਹੋ ਗਿਆ?
ਕਿਉਂ ਜੀ, ਡਰਾਈਵ ਤਾਂ ਚੱਲਦੀ ਪਈ ਹੈ।
ਦੇਖੋ, ਇਹ ਤੇ ਕਹਿੰਦੇ ਸੀ ਨਸ਼ਾ ਖਤਮ ਹੋ ਚੁੱਕਾ ਹੈ, ਔਰ ਮੈਂ ਤੁਹਾਨੂੰ ਅੱਜ ਇੱਕ ਬੜਾ ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ, ਅੱਜ ਨਸ਼ਾ ਪਹਿਲਾਂ ਨਾਲੋਂ ਵੀ ਜ਼ਿਆਦਾ ਵਿਕ ਰਿਹਾ। ਔਰ ਇਹ ਵੀ ਮੈਂ ਕਹਾਂਗਾ ਵੀ ਜਿਹੜੇ ਕੇਸ ਬਣਾਉਣਾ ਚਾਹੀਦੇ ਨੇ, ਪੁਲਿਸ ਅੱਜ ਉਹ ਕੇਸ ਦਰਜ ਨਹੀਂ ਕਰਦੀ ਪਈ।
ਹੂੰ ਹੂੰ
ਮੈਂ ਤੇ ਤੁਹਾਡੇ ਟੀਵੀ ਦੇ ਮਾਧਿਅਮ ਨਾਲ ਦੇਖਿਆ, ਕਈਆਂ ਲੋਕਾਂ ਨੇ ਸ਼ਿਕਾਇਤ ਕੀਤੀ ਵੀ ਮੇਰੇ ਏਰੀਏ 'ਚ ਨਸ਼ਾ ਵਿਕ ਰਿਹਾ, ਤੇ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਪਰਚਾ ਦਰਜ ਉਹਨਾਂ ਤੇ ਹੋ ਗਿਆ।
ਹੂੰ ਤੇ ਸਰ ਇੰਨੀ ਪੁਰਾਣੀ ਆਪਦਾ ਹੈ, ਇੰਨੀ ਪੁਰਾਣੀ ਬਿਮਾਰੀ ਹੈ, ਅਗਰ ਉਹ ਕਿੰਨੇ ਕੁ ਮਹੀਨਿਆਂ 'ਚ ਖਤਮ ਹੋ ਜਾਊਗੀ? ਟਾਈਮ ਤਾਂ ਲੱਗਦਾ ਹੀ ਯਾਰ ਇੱਕ ਚੀਜ਼ ਨੂੰ ਖਤਮ ਕਰਨ ਦੇ ਲਈ।
ਫਿਰ ਜੇ ਬਿਮਾਰੀ ਜਿਹੜੀ ਪੁਰਾਣੀ ਹੈ, ਫਿਰ ਇਹ ਨਾ ਨਾ ਕਹਿਣ ਵੀ ਅਸੀਂ ਨਸ਼ਾ ਖਤਮ ਕਰਤਾ, ਝੂਠ ਤੇ ਨਾ ਨਾ ਬੋਲਣ, ਇਹ ਝੂਠ ਬੋਲਦੇ ਨੇ। ਜਿੱਦਾਂ ਹੁਣ ਦੇਖੋ, ਮੋਦੀ ਜੀ ਨੇ ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਈਆ ਉਹਨਾਂ ਨੇ ਕਿਹਾ ਵੀ ਇਹਨਾਂ ਕੋਲ ਆਲਰੇਡੀ ਪਹਿਲਾਂ ਪਿਆ ਵੇ, ਉਹਦੇ ਨਾਲ ਇਹਨਾਂ ਨੇ ਕਿਉਂ ਨਹੀਂ ਉਹ ਖਰਚ ਕੀਤਾ?
ਓਕੇ,
ਮੈਂ ਕੱਲ੍ਹ ਪਰਸੋਂ ਸੁਣ ਰਿਹਾ ਸੀ ਬਾਰਾਂ ਹਜ਼ਾਰ ਕਰੋੜ ਦੀ ਜਦੋਂ ਗੱਲ ਆਈ ਤੇ ਕੁਛ ਇਹਨਾਂ ਦੇ ਮੰਤਰੀ ਪਤਾ ਨਹੀਂ ਕੌਣ ਸੀ ਕਹਿ ਰਿਹਾ ਸੀ ਕਿ ਉਹਦੇ ਤੇ ਇੰਨਾ ਕੁ ਬੰਦਸ਼ਾਂ ਹੈਗੀਆਂ ਨੇ ਵੀ ਤੁਸੀਂ ਖਰਚ ਕਰਨਾ ਤੇ ਕਿਸ ਤਰੀਕੇ ਨਾਲ ਖਰਚ ਕਰਨਾ, ਜੀ ਇਹਨਾਂ ਦੇ ਜਿਹੜੇ ਇਹਨਾਂ ਦੇ ਟਰਮਸ ਹੈਗੇ ਨੇ ਉਹ ਅਸੀਂ ਪੂਰੀਆਂ ਨਹੀਂ ਕਰ ਸਕਦੇ।
ਅੱਛਾ, ਕਿਹੜੀਆਂ ਕਿਹੜੀਆਂ ਟਰਮਸ ਨੇ ਜਿਹੜੀਆਂ ਪੂਰੀਆਂ ਨਹੀਂ ਹੁੰਦੀਆਂ?
ਪਤਾ ਨਹੀਂ ਕਿਹੜੀਆਂ ਨੇ, ਪਤਾ ਨਹੀਂ ਕਿਹੜੀਆਂ ਨੇ, ਮੈਨੂੰ ਨਹੀਂ ਪਤਾ ਕੀ ਹੈਗਾ। ਪਰ ਮੈਂ ਇੱਕ ਜ਼ਰੂਰ ਗੱਲ ਕਵਾਂਗਾ, ਜੇ ਬਾਰਾਂ ਹਜ਼ਾਰ ਕਰੋੜ ਰੁਪਈਆ ਪਿਆ ਸੀ, ਆਫਦਾ ਦਾ ਜਿਹੜਾ ਜਦੋਂ ਆਉਂਦਾ ਕਿਸੇ ਦੇਸ਼ 'ਤੇ ਜਾਂ ਕਿਸੇ ਵੀ ਜਿਹਦੇ ਪੰਜਾਬ ਵਿੱਚ ਵੀ ਆਈ ਹੈ, ਅਤੇ ਇਹਦੇ 'ਚ ਜੇ ਇਹਨਾਂ ਕੋਲ ਬਾਰਾਂ ਹਜ਼ਾਰ ਕਰੋੜ ਰੁਪਈਆ ਪਿਆ ਹੋਇਆ ਅਤੇ ਇਹਨਾਂ ਨੇ ਉਹਦੇ ਨਾਲ ਪਹਿਲੋਂ ਕੰਮ ਕਿਉਂ ਨਹੀਂ ਕੀਤੇ? ਇਹਨਾਂ ਨੇ ਕਿਉਂ ਨਹੀਂ ਜਿਹੜੇ ਦਰਿਆਵਾਂ ਦੇ ਵਿੱਚ ਜਿਹੜੇ ਬੰਨ੍ਹ ਜਿਹੜੇ ਨੇ ਪੱਕੇ ਕਿਉਂ ਨਹੀਂ ਕੀਤੇ? ਦੇਖੋ, ਪੁਰਾਣੀਆਂ ਸਰਕਾਰਾਂ ਦੇ ਟਾਈਮ ਜਦੋਂ ਸਾਡੇ ਬਾਦਲ ਸਾਹਿਬ ਦੀ ਸਰਕਾਰ ਸੀ, ਭਾਰਤੀ ਜਨਤਾ ਪਾਰਟੀ ਦੇ ਨਾਲ ਸਰਕਾਰ ਸੀ, ਹਰ ਸਾਲ ਬਰਸਾਤਾਂ ਤੋਂ ਦੋ ਤਿੰਨ ਮਹੀਨੇ ਪਹਿਲੋਂ ਸਾਰੇ ਜਿੰਨੇ ਬੰਨ੍ਹ ਹੈਗੇ ਨੇ ਉਹਨਾਂ ਨੂੰ ਬੰਨਾਂ ਨੂੰ ਦੇਖਿਆ ਜਾਂਦਾ ਸੀ, ਉਹਨਾਂ ਦੇ ਬੰਨਾਂ ਦੇ ਉੱਪਰ ਪੈਸੇ ਲਗਾਏ ਜਾਂਦੇ ਸੀ, ਉਹਨਾਂ ਦੇ ਜਿਹੜੇ ਦਰਿਆ ਹੈਗੇ ਨੇ ਉਹਨਾਂ ਦੀ ਥੋੜ੍ਹੀ ਬਹੁਤੀ ਸਫਾਈ ਵੀ ਕੀਤੀ ਜਾਂਦੀ ਸੀ ਵੀ ਜਿਹੜੀ ਪਾਣੀ ਹੈ ਜਦੋਂ ਛੱਡਿਆ ਜਾਵੇ ਉਹਦੀ ਅੜਚਨ ਨਾ ਆਵੇ। ਇਹਨਾਂ ਨੇ ਕਿਤੇ ਵੀ ਮੈਨੂੰ ਦਿਖਾ ਦੇਣ ਵੀ ਕੋਈ ਵੀ ਪੈਸਾ ਇਹਨਾਂ ਨੇ ਕਿਸੇ ਬੰਨ੍ਹ 'ਤੇ ਲਗਾਇਆ ਹੋਵੇ। ਪਿੱਛੇ ਜੇ ਇੱਕ ਇਹਨਾਂ ਦਾ ਕੋਈ ਮੰਤਰੀ ਕਹਿ ਰਿਹਾ ਸੀ ਆਮ ਆਦਮੀ ਪਾਰਟੀ ਦਾ ਜੀ ਅਸੀਂ ਢਾਈ ਸੌ ਕਰੋੜ ਰੁਪਈਆ ਦੀ ਸਫਾਈਆਂ ਕੀਤੀਆਂ ਨੇ।
ਮੈਂ ਇੱਕ ਗੱਲ ਕਹਿਣਾ ਚਾਹਾਂਗਾ, ਅਸੀਂ ਮੋਦੀ ਜੀ ਨੂੰ ਲਿਖ ਕੇ ਵੀ ਭੇਜ ਰਹੇ ਹਾਂ।
ਹੂੰ
ਪੰਜਾਬ 'ਚ ਦੇਖੋ, ਅੱਜ ਪੰਜਾਬ ਤਬਾਹ ਹੋ ਚੁੱਕਾ ਹੈ, ਪੰਜਾਬ ਨੂੰ ਖਤਮ ਕਰਤਾ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਨੇ।
ਨਹੀਂ ਸਰ, ਜਿਵੇਂ ਦੇਖੋ ਅਠਾਸੀ ਤੋਂ ਬਾਅਦ ਸਭ ਤੋਂ ਵੱਡੀ ਜਿਹੜੀ ਬਾੜ ਹੜ੍ਹ ਆਏ ਪੰਜਾਬ ਦੇ ਵਿੱਚ, ਸਭ ਤੋਂ ਵੱਡੇ ਆਏ, ਪ੍ਰਾਕ੍ਰਿਤਿਕ ਆਪਦਾ ਦੇ ਉੱਤੇ ਕਿਹਦਾ ਜ਼ੋਰ, ਇਹਦੇ ਸਰਕਾਰ ਕਿਵੇਂ ਜ਼ਿੰਮੇਵਾਰ ਹੈ? ਇਹ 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 ਗੱਲ ਨੂੰ ਤੁਸੀਂ ਕਲੈਰੀਫਾਈ ਕਿਵੇਂ ਕਰੋਗੇ?
ਆਪਦਾ ਆਏ ਚਾਹੇ ਨਾ ਆਏ, ਬਰਸਾਤਾਂ ਤੇ ਸਾਨੂੰ ਪਤਾ ਨਾ ਜੀ ਹਰ ਸਾਲ ਆਉਂਦੀਆਂ ਨੇ।
ਹੂੰ
ਅਸੀਂ ਸੋਚਦੇ ਹਾਂ ਵੀ ਸਾਡੀ ਜੁਲਾਈ ਅਗਸਤ ਦੇ ਵਿੱਚ ਜਿਹੜੀਆਂ ਬਰਸਾਤਾਂ ਆਉਂਦੀਆਂ ਨੇ, ਇੱਕ ਮੌਸਮ ਦਾ ਬਣਿਆ ਹੋਇਆ ਨਾ ਜੀ, ਤੇ ਇਹ ਬਰਸਾਤਾਂ ਆਉਣ ਤੋਂ ਪਹਿਲਾਂ ਅਸੀਂ ਸ਼ਹਿਰਾਂ ਦੇ ਵਿੱਚ ਵੀ ਜਿਹੜੀ ਨਾਲੀਆਂ ਸਫਾਈ ਨਾਲੀ ਦੀਆਂ ਸਫਾਈਆਂ ਕਰਨੇ ਕਾਰਪੋਰੇਸ਼ਨ ਕਰਾਉਂਦੀ ਹੈ, ਜਿਹੜੀਆਂ ਕਿ ਸ਼ਹਿਰਾਂ 'ਚ ਵੀ ਨਹੀਂ ਹੋਈਆਂ। ਸ਼ਹਿਰਾਂ ਦੇ ਵਿੱਚ ਵੀ ਦੇਖੋ ਨਾਲੇ ਦੀਆਂ ਸਫਾਈਆਂ ਪਹਿਲਾਂ ਹੁੰਦੀਆਂ ਸੀ, ਨਾਲੀਆਂ ਦੀਆਂ, ਲੋਕਾਂ ਦੇ ਘਰਾਂ ਦੇ ਜਿਹੜੇ ਛੋਟੇ ਛੋਟੇ ਨਾਲੇ ਉਹਨਾਂ ਦੀ ਵੀ ਸਫਾਈ ਹੁੰਦੀ ਸੀ। ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਸਾਡੇ ਲੁਧਿਆਣੇ ਦੇ ਵਿੱਚ ਹੀ ਮੈਂ ਗੱਲ ਕਰਾਂ, ਅੱਜ ਮੈਂ ਆਪਣੇ ਹਲਕਾ ਸੈਂਟਰ ਦੀ ਗੱਲ ਕਰਾਂ, ਦੇਖੋ ਕਿੰਨਾ ਪਾਣੀ ਆਇਆ। ਇੱਥੇ ਤੇ ਕੋਈ ਕਿਸੇ ਦਰਿਆ ਦਾ ਪਾਣੀ ਨਹੀਂ ਆਇਆ। ਔਰ ਮੇਰਾ ਇੱਕ ਦੋ ਏਰੀਏ ਦੇ ਵਿੱਚ ਦੋ ਦੋ ਢਾਈ ਢਾਈ ਫੁੱਟ ਜਿਹੜਾ ਪਾਣੀ ਹੈ ਉੱਥੇ ਆਇਆ। ਔਰ ਇਹ ਉੱਥੇ ਐਮ ਐਲ ਏ ਸਾਹਿਬ ਗਏ ਨੇ ਸਾਡੇ, ਜ਼ਰੂਰ ਉਹਨਾਂ ਦਾ ਸਫਾਈ ਵੀ ਕਰਾਈ ਹੈ, ਮੈਂ ਉਹਨਾਂ ਦਾ ਧੰਨਵਾਦ ਕਰਨਾ। ਪਰ ਮੈਂ ਉੱਥੇ ਦੋ ਦਿਨ ਪਹਿਲੋਂ ਗਏ ਨੇ ਜੀ, ਪਾਣੀ ਤੇ ਨਹੀਂ ਆਇਆ ਜੀ, ਆ ਦੇਖ ਲਓ ਜੀ ਮੈਂ ਸਾਰਾ ਕੁਝ ਠੀਕ ਕਰਤਾ, ਪਾਣੀ ਤੇ ਨਹੀਂ ਆਇਆ ਜੀ ਮੈਂ ਠੀਕ ਕਰਤਾ। ਤੇ ਦੋ ਦਿਨ ਬਾਅਦ ਉੱਥੇ ਦੋ ਦੋ ਢਾਈ ਢਾਈ ਫੁੱਟ ਪਾਣੀ ਆ ਗਿਆ। ਵੀ ਬਰਸਾਤ ਜਦੋਂ ਆਏਗੀ ਪਾਣੀ ਤੇ ਉਦੋਂ ਹੀ ਆਏਗਾ ਨਾ। ਬਰਸਾਤ ਜਦੋਂ ਨਹੀਂ ਹੋਈ ਜ਼ਿਆਦਾ ਤੇ ਪਾਣੀ ਨਹੀਂ ਆਇਆ, ਤੇ ਜਿਸ ਦਿਨ ਬਰਸਾਤ ਕੋਈ ਦੋ ਚਾਰ ਪੰਜ ਘੰਟੇ ਲਗਾਤਾਰ ਪੈ ਗਈ ਤੇ ਉੱਥੇ ਦੋ ਦੋ ਫੁੱਟ ਪਾਣੀ, ਔਰ ਜਿਹੜੇ ਨਾਲੇ ਸੀ ਸਾਰੇ ਓਵਰਫਲੋ, ਲੋਕਾਂ ਦਾ ਕਰੋੜਾਂ ਰੁਪਏ ਦਾ ਨੁਕਸਾਨ ਜਿਹੜਾ ਵੇ ਹਲਕਾ ਸੈਂਟਰ ਦੇ ਲੋਕਾਂ ਦਾ ਹੋਇਆ। ਔਰ ਇਹ ਇਹ ਜਿਹੜੇ ਫਿਰ ਅੱਛਾ ਜਦੋਂ ਦੁਬਾਰਾ ਪਾਣੀ ਆ ਗਿਆ, ਉਹ ਜੀ ਪੁਰਾਣੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ। ਬੜੀ ਸ਼ਰਮ ਨਾਲ ਮੈਨੂੰ ਕਹਿਣਾ ਪੈ ਰਿਹਾ, ਔਰ ਇਹ ਐਡੇ ਕੁ ਝੂਠੇ ਲੋਕ ਨੇ, ਇੰਨੇ ਕੁ ਬਦਤਮੀਜ਼ ਲੋਕ ਨੇ, ਝੂਠ ਬੋਲਣ ਨੂੰ ਡਰਦੇ ਵੀ ਸਾਢੇ ਤਿੰਨ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਸਰ, ਬੀਜੇਪੀ ਸੱਚ ਬੋਲਦੀ ਹੈ? ਇੱਕ ਗੱਲ ਦਾ ਜਵਾਬ ਦਿਓ।
ਮੈਂ ਮੈਂ ਕਹਿੰਦਾ ਜੀ ਗੱਲ ਸੁਣ ਲਓ, ਬੀਜੇਪੀ ਦੀ ਆਪਾਂ ਬਾਅਦ ਚ ਗੱਲ ਕਰਨੇ ਆ।
ਹਾਂਜੀ। ਹੂੰ
ਬੀਜੇਪੀ ਨੇ ਜਿੱਥੇ ਜਿੱਥੇ ਝੂਠ ਬੋਲਿਆ ਸਾਨੂੰ ਦੱਸੋ ਵੀ ਬੀਜੇਪੀ ਨੇ ਆਹ ਝੂਠ ਬੋਲਿਆ, ਤੁਹਾਨੂੰ ਅਸੀਂ ਉਹਦਾ ਦੱਸਾਂਗੇ।
ਹੂੰ ਆ ਆ ਉਸ ਉਸ ਗਲਤ ਵੀ ਆਉਂਗਾ।
ਪਰ ਹਾਂ ਆਓ ਜ਼ਰੂਰ ਆਓ, ਤੁਸੀਂ ਤੁਹਾਨੂੰ ਸਵਾਲ ਪੁੱਛਣਾ ਚਾਹੀਦਾ ਹੈ।
ਹਾਂ, ਤੁਸੀਂ ਕੰਪਲੀਟ ਕਰੋ ਜੀ।
ਪਰ ਜੇ ਪਾਣੀ ਜਿਹੜਾ ਵੇ ਬਰਸਾਤ ਆਈ ਤੇ ਪਾਣੀ ਆ ਗਿਆ, ਠੀਕ ਹੈ, ਉਸ ਤੋਂ ਬਾਅਦ ਸਫਾਈਆਂ ਕਰਾਈਆਂ, ਬਹੁਤ ਅੱਛੀ ਗੱਲ ਕੀਤੀ, ਮੈਂ ਉਹਨਾਂ ਦਾ ਧੰਨਵਾਦ ਕਰਨਾ।
ਹੂੰ ਠੀਕ ਹੈ। ਹੂੰ
ਪਰ ਸਾਢੇ ਤਿੰਨ ਸਾਲ ਦੇ ਵਿੱਚ ਸੁਧਾਰ ਕਿਉਂ ਨਹੀਂ ਹੋਏ? ਨਾਲੇ ਦੀਆਂ ਗੱਲਾਂ ਕਰਨ ਲੱਗ ਪਏ, ਜਿਹੜੇ ਨਾਲੇ ਦੀ ਗੱਲ ਕਰਦੇ ਨੇ ਜੋ ਨਾਲਾ ਗਲਤ ਬਣਾਤਾ, ਜੋ ਉੱਚਾ ਬਣਾਤਾ।
ਹੂੰ
ਜਿਸ ਟਾਈਮ ਬੰਨਾ ਸ਼ੁਰੂ ਹੋਇਆ ਸੀ ਉਸ ਦਿਨ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਸੀ।
ਠੀਕ ਹੈ ਜੀ।
ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਇਹਨਾਂ ਨੇ ਉਹ ਨਾਲਾ ਤਿਆਰ ਕੀਤਾ ਹੈ ਤੇ ਅੱਜ ਇਹਨਾਂ ਨੂੰ ਨਾਲਾ ਉੱਚਾ। ਇਹ ਡਾਬਰ ਸਾਹਿਬ ਦੀਆਂ ਗੱਲਾਂ ਕਰਦੇ ਸੀ, ਕਾਂਗਰਸ ਦੇ ਟਾਈਮ ਦੀ ਗੱਲਾਂ ਕਰਦੇ ਸੀ ਵੀ ਇਹ ਜਿਹੜਾ ਨਾਲਾ ਬਣ ਰਿਹਾ ਇਹ ਗਲਤ ਬਣ ਰਿਹਾ। ਅਸੀਂ ਵੀ ਪਹਿਲੋਂ ਕਹਿ ਰਹੇ ਸੀ ਵੀ ਇਹ ਗਲਤ ਬਣਾ ਰਹੇ ਨੇ।
ਅੱਛਾ ਜੀ।
ਆਮ ਆਦਮੀ ਪਾਰਟੀ ਸਰਕਾਰ ਆ ਗਈ, ਅਸੀਂ ਉਦੋਂ ਵੀ ਕਿਹਾ ਵੀ ਇਹ ਗਲਤ ਬਣ ਰਿਹਾ, ਇਹ ਰੋਡ ਤੋਂ ਉੱਪਰੋਂ ਲੋਕਾਂ ਦੇ ਘਰਾਂ ਤੋਂ ਦੋ ਦੋ ਫੁੱਟ ਜਿਹੜੀ ਰੋਡ ਹੈ ਉੱਚਾ ਬਣਾ ਰਹੇ ਨੇ, ਇਹਨੂੰ ਨਹੀਂ ਬਣਾਉਣਾ ਚਾਹੀਦਾ, ਇਹਨੂੰ ਗਹਿਰਾਈ 'ਚ ਥੱਲੇ ਚਲੇ ਜਾਣਾ ਚਾਹੀਦਾ, ਇਹਨੂੰ ਰੋਡ ਤੋਂ ਉੱਪਰ ਨਹੀਂ ਚੁੱਕਣਾ ਚਾਹੀਦਾ। ਔਰ ਅੱਜ ਉਹ ਦੇਖੋ ਉੱਪਰ ਚੁੱਕ ਕੇ ਇਹਨਾਂ ਨੇ ਬਣਾਇਆ, ਔਰ ਅੱਜ ਇਹ ਬਣਾਇਆ ਇਹਨਾਂ ਨੇ ਵੀ, ਗੱਲਾਂ ਦੂਜਿਆਂ ਦੀਆਂ ਕਰਦੇ ਨੇ।
ਝੂਠ ਬੋਲਣਾ, ਗੁੰਮਰਾਹ ਕਰਨਾ, ਪਰ ਜਨਤਾ ਜਾਗ ਚੁੱਕੀ ਹੈ। ਜਨਤਾ ਨੂੰ ਸਭ ਪਤਾ ਲੱਗ ਗਿਆ ਵੀ ਇਹ ਝੂਠੇ ਲੋਕ ਨੇ, ਬੇਵਕੂਫ ਬਣਾਉਂਦੇ ਨੇ।
ਨਹੀਂ ਸਰ, ਬੇਦੀ ਸਾਹਿਬ, ਇੱਕ ਗੱਲ ਦੱਸੋ ਵੀ ਓਪੋਜੀਸ਼ਨ ਪਾਰਟੀ ਹੋਵੇ, ਰੂਲਿੰਗ ਪਾਰਟੀ ਹੋਵੇ, ਇੱਕ ਦੂਜੇ ਤੇ ਵਾਰ ਪਲਟ ਵਾਰ ਕਰਦੇ ਨੇ, ਪਰ ਆਮ ਜਨਤਾ ਦਾ ਕਿੱਥੇ ਭਲਾ ਹੈ? ਆਮ ਜਨਤਾ ਤਾਂ ਵਿਚਾਰੀ ਪਿਸ ਪਿਸ ਕੇ ਵਿੱਚ ਰਹਿ ਰਹੀ ਨੇ, ਉਹ ਰੋ ਰੋ ਕੇ ਰਹਿ ਜਾਂਦੀ, ਕਰਹਾ ਕਰਹਾ ਕੇ ਰਹਿ ਜਾਂਦੀ। ਦੋ ਟਾਈਮ ਦੀ ਕਈ ਵਾਰ ਰੋਟੀ ਨਸੀਬ ਨਹੀਂ। ਸਸਰਾਲੀ ਪਿੰਡ ਦਾ ਜਾ ਕੇ ਹਾਲ ਦੇਖੋ ਤੁਸੀਂ, ਲੋਕਾਂ ਦੀ ਅੱਖਾਂ ਬਿਨਾਂ ਸੁੱਤੇ ਹੋਏ ਲਾਲ ਹੋ ਗਈਆਂ। ਜਾ ਕੇ ਪ੍ਰਸ਼ਾਸਨ ਦੇ ਬੰਦੇ ਆਉਂਦੇ, ਉਹਨਾਂ ਨੂੰ ਕਹਿੰਦੇ ਜਾ ਕੇ ਤੁਸੀਂ ਨਸ਼ਾ ਕੀਤਾ ਹੋਇਆ, ਦੂਰ ਹੋ ਜਾਓ ਜੀ। ਕਈ ਵਾਰ ਤਾਂ ਜੀ ਹੱਥਾਪਾਈ ਕਰਨ ਤੇ ਵੀ ਆ ਜਾਂਦੇ ਪ੍ਰਸ਼ਾਸਨ ਦੇ ਬੰਦੇ। ਸਰ, ਬੀਜੇਪੀ, ਤੁਸੀਂ ਬੀਜੇਪੀ ਦੇ ਰਿਪਰੈਜ਼ੈਂਟੇਟਿਵ ਹੋ ਪੰਜਾਬ ਦੇ ਵਿੱਚ, ਬੀਜੇਪੀ ਦਾ ਇੱਕ ਤੁਸੀਂ ਕਾਰਗੁਜ਼ਾਰੀ ਗਿਣਾਓ ਵੀ ਪੰਜਾਬ ਦੇ ਵਿੱਚ, ਹਾਂ ਵੀ ਬੀਜੇਪੀ ਨੇ ਆਹ ਗੱਲ ਕੀਤੀ ਹੈ ਤੇ ਅਸੀਂ ਤੁਸੀਂ ਉਹਨਾਂ ਨੂੰ ਇਸ ਕਰਕੇ ਲਾਈਕ ਕਰੋ। ਆਪਾਂ ਵਾਰ ਕਰਦੇ ਹਾਂ, ਪਰ ਆਮ ਜਨਤਾ ਕਿੱਥੇ ਜਾਵੇ ਸਰ? ਇਹ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਇੰਡੀਆ ਦਾ ਉੱਧਾਰ ਨਹੀਂ ਹੋਇਆ। ਜਾ ਕੇ ਤੁਸੀਂ ਸੜਕਾਂ ਦੇਖ ਲਓ ਸਰ, ਕੋਈ ਵੀ ਸਰਕਾਰ ਸੜਕ ਬਣਾਉਂਦੀ, ਛੇ ਮਹੀਨੇ ਉਹਦੀ ਮਿਆਦ ਨਹੀਂ ਹੁੰਦੀ।
ਭਾਈ ਸਾਹਿਬ, ਗੱਲ ਇੱਦਾਂ ਹੈ ਕਿ ਜਿਹਦੀ ਸਰਕਾਰ ਹੁੰਦੀ ਹੈ, ਕੰਮ ਤੇ ਉਹਨੇ ਕਰਨੇ ਹੁੰਦੇ ਨੇ।
ਜੀ ਬਿਲਕੁਲ।
ਜੇ ਦੇਸ਼ ਦੇ ਵਿੱਚ ਅੱਜ ਸਰਕਾਰ ਬੀਜੇਪੀ ਦੀ ਹੈ ਤੇ ਤੁਸੀਂ ਬੀਜੇਪੀ ਦੀ ਗੱਲ ਕਰੋਗੇ ਨਾ।
ਹੂੰ ਬਿਲਕੁਲ ਕਰਾਂਗੇ।
ਅੱਜ ਪੰਜਾਬ ਵਿੱਚ ਜੇ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਤੇ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰਾਂਗੇ।
ਹੂੰ
ਹੁਣ ਸੈਂਟਰ ਸਰਕਾਰ ਨੇ ਤੇ ਕਿਸੇ ਸਟੇਟ 'ਤੇ ਜਾ ਕੇ ਨਾਲੀਆਂ ਸਾਫ਼ ਨਹੀਂ ਕਰਨੀਆਂ ਜਾਂ ਨਾਲੇ ਸਾਫ਼ ਨਹੀਂ ਕਰਨੇ, ਉਹ ਕਿਹਦੀ ਡਿਊਟੀ ਹੈ?
ਬਿਲਕੁਲ ਠੀਕ ਹੈ।
ਸਟੇਟ ਦੀ ਡਿਊਟੀ ਹੈ। ਸਟੇਟ ਦੇ ਜਿਹੜੇ ਅਫਸਰ ਨੇ ਉਹਨਾਂ ਦੀ ਡਿਊਟੀ ਹੈ। ਅੱਜ ਮੈਂ ਕਹਿੰਦਾ ਜਿਹੜੇ ਦਰਿਆਵਾਂ ਦੇ ਵਿੱਚ ਪਾਣੀ ਆਇਆ, ਤੁਸੀਂ ਪਿੰਡਾਂ ਦੀ ਗੱਲ ਕੀਤੀ ਵੀ ਇਹ ਤੇ ਜੇ ਅੱਜ ਪੰਜਾਬ ਬਚਿਆ ਹੋਇਆ ਤੇ ਮੇਰੇ ਜ਼ਿਮੀਂਦਾਰਾਂ ਦੇ ਭਰਾਵਾਂ ਦੀ ਮਿਹਰਬਾਨੀ ਕਰਕੇ ਦਿਨ ਰਾਤ ਇੱਕ ਲੋਕਾਂ ਨੇ ਕਰਤਾ ਆਪਣੇ ਘਰ ਬਚਾਉਣ ਵਾਸਤੇ, ਆਪਣੀਆਂ ਫਸਲਾਂ ਬਚਾਉਣ ਵਾਸਤੇ। ਔਰ ਕਈ ਜਗ੍ਹਾ ਤੇ ਦੇਖੋ ਨਹੀਂ ਬਚਾ ਸਕੇ ਕਿਉਂਕਿ ਪਾਣੀ ਇੰਨਾ ਜ਼ਿਆਦਾ ਆ ਗਿਆ ਔਰ ਬੰਨ੍ਹ ਟੁੱਟ ਗਏ, ਬੰਨਾਂ ਦੀ ਰਿਪੇਅਰ ਹੀ ਨਹੀਂ ਹੋਈ। ਜੇ ਅੱਜ ਇਹ ਬਾਰਾਂ ਹਜ਼ਾਰ ਕਰੋੜ ਰੁਪਏ ਆਪਣੇ ਕੋਲ ਲੈ ਕੇ ਬੈਠੇ ਨੇ ਤੇ ਕਈਆਂ ਨੂੰ ਤਾਂ ਇਹ ਨਹੀਂ ਪਤਾ ਵੀ ਸਾਡੇ ਕੋਲ ਹੈਗਾ ਜਾਂ ਨਹੀਂ ਹੈਗਾ।
ਜੀ, ਓਕੇ।
ਜਿਹੜੀਆਂ ਇਹ ਗੱਲਾਂ ਕਰ ਰਹੇ ਨੇ ਕਿ ਬਾਰਾਂ, ਕੋਈ ਤੇ ਕੁਛ ਕਹਿ ਰਹੇ ਨੇ ਵੀ ਬਾਰਾਂ ਹਜ਼ਾਰ ਕਰੋੜ ਰੁਪਇਆ ਸਾਡੇ ਕੋਲ ਹੈ ਹੀ ਨਹੀਂ, ਕੁਛ ਕਹਿ ਰਹੇ ਨੇ ਵੀ ਹੋਏਗਾ ਜੀ, ਪਰ ਜਿਹੜੇ ਇਹਨਾਂ ਦੀਆਂ ਸ਼ਰਤਾਂ ਹੈਗੀਆਂ ਸੀ ਉਹ ਪੂਰੀਆਂ ਨਹੀਂ ਕਰ ਸਕਦੇ। ਵੀ ਪੈਸਾ ਖਰਚਣ ਵਾਸਤੇ ਸ਼ਰਤਾਂ ਤਾਂ ਤੁਹਾਨੂੰ ਪੂਰੀਆਂ ਕਰਨੀਆਂ ਪੈਣਗੀਆਂ।
ਨਹੀਂ ਨਹੀਂ, ਸੋਲਾਂ ਸੌ ਕਰੋੜ ਰੁਪਇਆ ਜਿਹੜਾ ਮੋਦੀ ਸਾਹਿਬ ਨੇ ਅਨਾਉਂਸ ਕਰ ਦਿੱਤਾ ਪੰਜਾਬ ਦੀ ਹੜ੍ਹ ਪੀੜਤਾਂ ਦੇ ਲਈ ਦੇਵਾਂਗੇ, ਉਹਦੀ ਕੰਡੀਸ਼ਨਸ ਰੱਖਣ ਦੀ ਕੀ ਲੋੜ ਸੀਗੀ ਸਰ?
ਹਾਂਜੀ, ਨਹੀਂ ਕੰਡੀਸ਼ਨਾਂ ਉਹਦੀਆਂ ਨਹੀਂ ਰੱਖੀਆਂ। ਕੰਡੀਸ਼ਨਾਂ ਤੇ ਦੇਖੋ ਗੱਲ ਸੁਣੋ, ਹੁਣ ਕੰਡੀਸ਼ਨਾਂ ਨਾ ਰੱਖੀਏ ਤੇ ਇਹਨਾਂ ਦੇ ਐਡਾਂ ਦੇ ਪੈਸੇ ਲਗਵਾ ਦਈਏ। ਹਜ਼ਾਰਾਂ ਕਰੋੜਾਂ ਰੁਪਏ ਅੱਜ ਜੇ ਪੰਜਾਬ ਕਰਜ਼ੇ 'ਚ ਆ ਗਿਆ ਤਾਂ ਕਿਉਂ ਆ ਗਿਆ? ਇਹਨਾਂ ਦੇ ਐਡਾਂ ਦੇ। ਜਿੰਨਾ ਪੰਜਾਬ 'ਚ ਪੈਸਾ ਇਹਨਾਂ ਨੇ ਲਗਾਇਆ ਹੈ, ਅੱਜ ਸਾਰੇ ਪੰਜਾਬ ਦੇ ਵਿੱਚ ਹਰ ਡਿਸਟ੍ਰਿਕਟ ਜਿੰਨੇ ਪੈਸੇ ਨਹੀਂ ਲੱਗੇ ਹੋਣੇ ਜਿੰਨੇ ਇਹਨਾਂ ਨੇ ਆਪਣੇ ਐਡਾਂ ਦੇ ਲਗਾਏ ਨੇ।
ਜੇ ਐਡ ਪੰਜਾਬ ਸਰਕਾਰ ਲਾਉਂਦੀ ਹੈ ਸਰ, ਸੈਂਟਰ ਗਵਰਨਮੈਂਟ ਦੇ ਮੋਦੀ ਜੀ ਵੀ ਤਾਂ ਕਰੋੜਾਂ ਰੁਪਏ ਖਰਚ ਕਰ ਦਿੰਦੇ ਨੇ ਜੀ।
ਮੈਂ ਮੈਂ ਕਹਿੰਦਾ ਜੀ ਮੈਂ ਕਹਿੰਦਾ ਜੀ ਜੋ ਪੰਜਾਬ ਦੇ ਵਿੱਚ ਹਾਲਾਤ ਨੇ, ਇਹ ਆਮ ਆਦਮੀ ਪਾਰਟੀ ਵਾਲੇ ਗੱਲਾਂ ਕਰਨ ਵਾਲੇ ਜਦੋਂ ਕਿਸੇ ਦੀ ਫੋਟੋ ਲੱਗ ਜਾਂਦੀ ਸੀ ਜਾਂ ਬੋਰਡ ਲੱਗ ਜਾਂਦਾ ਸੀ, ਇਹ ਕੀ ਗੱਲਾਂ ਕਰਦੇ ਸੀ? ਭਗਵੰਤ ਮਾਨ ਜੀ ਕਿਹੜੀਆਂ ਕਿਹੜੀਆਂ ਗੱਲਾਂ ਕਰਦੇ ਸੀ ਔਰ ਕੇਜਰੀਵਾਲ ਜੀ ਕਿਹੜੀਆਂ ਕਿਹੜੀਆਂ ਗੱਲਾਂ ਕਰਦੇ ਸੀ, ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ।
ਨਹੀਂ ਨਹੀਂ, ਜਾਣਦਾ ਤਾਂ ਜਾਣਦਾ ਸਾਰਾ ਸੰਸਾਰ ਹੈ ਸਰ, ਪੰਜਾਬ ਵੀ ਜਾਣਦਾ, ਪਰ ਮੋਦੀ ਜੀ ਘੱਟ ਨੇ।
ਔਰ ਅੱਜ ਫਿਰ ਅੱਜ
ਐਡਾਂ ਦੇ ਉੱਤੇ ਮਹਿੰਗੇ ਮਹਿੰਗੇ ਚਾਰਟਰਡ ਪਲੇਨ ਨੇ, ਮਹਿੰਗੇ ਮਹਿੰਗੇ ਕੁੜਤੇ ਨੇ ਸਰ।
ਦੇਖੋ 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 ਗੱਲ ਸੁਣੋ, ਜੋ ਇਹ ਤੁਸੀਂ ਕੁਝ ਕੰਮ ਕੀਤਾ ਹੈ ਤੇ ਜ਼ਰੂਰ ਦਿਖਾਉਣਾ ਚਾਹੀਦਾ।
ਜੀ। ਹੂੰ ਓਕੇ।
ਜੇ ਤੁਸੀਂ ਦੇਸ਼ ਵਾਸਤੇ ਕੋਈ ਕੰਮ ਕਰ ਰਹੇ ਹੋ, ਦੇਸ਼ ਦੇ ਹਿੱਤ ਵਾਸਤੇ ਤੁਸੀਂ ਕੰਮ ਕਰ ਰਹੇ ਹੋ, ਤੇ ਉਹਨੂੰ ਦਿਖਾਉਣਾ ਚਾਹੀਦਾ। ਜੇ ਤੁਸੀਂ ਆਪਣੇ ਘਰ ਭਰ ਰਹੇ ਹੋ, ਲੁੱਟ ਲੁੱਟ ਕੇ ਤੁਸੀਂ ਆਪਣੇ ਤੁਹਾਡੇ ਜਿਹੜੇ ਐਮ ਐਲ ਏ ਨੇ ਜਾਂ ਤੁਹਾਡੇ ਜਿਹੜੇ ਮੰਤਰੀ ਨੇ ਲਿਜਾ ਰਹੇ ਨੇ, ਤੇ ਤੁਸੀਂ ਐਡਾਂ ਤੇ ਝੂਠਾ ਪ੍ਰਚਾਰ ਕਰ ਦਿਓਗੇ।
ਆ ਬੋਰਡ ਲੱਗੇ ਨੇ ਇੱਥੇ ਸ਼ਹਿਰ ਦੇ ਵਿੱਚ, ਚਲੋ ਮੇਰੇ ਨਾਲ ਚਲੋ, ਕਿਹੜਾ ਜੋ ਲਿਖਿਆ ਮੈਨੂੰ ਦਿਖਾ ਦਿਓ ਕਿੱਥੇ ਕੰਮ ਹੋਇਆ ਉਹ।
ਗੱਲ ਕਰਾਂ ਜੇ ਬੀਜੇਪੀ ਦੀ ਮੈਂ ਗੱਲ ਕਰਾਂ ਤਾਂ ਬੀਜੇਪੀ ਪੰਜਾਬ ਦੇ ਲਈ ਕੀ ਕਰ ਰਹੀ ਹੈ, ਕੀ ਖਾਸ ਹੈ? ਸੋਲਾਂ ਸੌ ਕਰੋੜ ਕਰੋੜ ਸੌਰੀ ਸੋਲਾਂ ਸੌ ਕਰੋੜ ਰੁਪਏ ਦਿੱਤਾ ਜਿਹੜਾ ਪੰਜਾਬ ਨੂੰ ਹੜ੍ਹ ਪੀੜਤਾਂ ਦੇ ਲਈ ਦਿੱਤਾ ਹੈਗਾ, ਉਹਦੇ ਵਿੱਚ ਕੀ ਇਨਫ ਹੈ ਪੰਜਾਬ ਦੇ ਲਈ ਉਹ ਸੋਲਾਂ ਸੌ ਕਰੋੜ ਰੁਪਈਆ? ਹਰ ਵਾਰ ਪੰਜਾਬ ਨੂੰ ਅਣਗੌਲਿਆ ਕੀਤਾ ਜਾਂਦਾ ਸੈਂਟਰ ਦੇ ਵੱਲੋਂ, ਚਾਹੇ ਉਹ ਕੋਈ ਵੀ ਚੀਜ਼ ਹੋਵੇ।
ਤੁਸੀਂ ਫਿਰ ਤੁਸੀਂ ਤੁਸੀਂ ਨਾ ਦੇਖੋ, ਗੱਲ ਸੁਣੋ, ਮੈਂ ਕਹਿੰਦਾ ਜੇ ਮੋਦੀ ਜੀ ਸੋਲਾਂ ਸੌ ਕਰੋੜ ਰੁਪਏ ਦੇ ਗਏ ਨੇ ਤੇ ਪੰਜਾਬ ਨੇ ਅੱਜ ਤੱਕ ਕੀ ਕੀਤਾ?
ਤੁਸੀਂ ਵੀ ਦੇਖਦੇ ਹੋ ਟੀਵੀ, ਮੈਂ ਵੀ ਦੇਖਦਾ ਸਰ।
ਪੰਜਾਬ ਨੇ ਕਿਹੜਾ ਫੰਡ ਦੇ ਦਿੱਤਾ? ਪੰਜਾਬ ਨੇ ਵੀ ਦਿੱਤਾ ਕਿਹਨੂੰ? ਕੋਈ ਇੱਕ ਬੰਦਾ ਲਿਆਓ ਜਿਹੜਾ ਕਹੇ ਜੀ ਮੈਨੂੰ ਪੰਜਾਬ ਸਰਕਾਰ ਨੇ ਕੁਝ ਦੇ ਦਿੱਤਾ ਹੈ। ਜੇ ਪੰਜਾਬ ਸਰਕਾਰ ਨੇ ਜੇ ਕੁਝ ਨਹੀਂ ਦਿੱਤਾ ਤੇ ਸੈਂਟਰ ਸਰਕਾਰ ਤੇ ਦੇਗੀ। ਜੋ ਸੈਂਟਰ ਸਰਕਾਰ, ਜੋ ਮੋਦੀ ਜੀ ਕਹਿੰਦੇ ਨੇ ਉਹ ਕਰਦੇ ਨੇ ਔਰ ਲੋਕਾਂ ਦੇ ਦੇਖਣਾ ਲੋਕਾਂ ਨੂੰ ਪੈਸੇ ਮਿਲਣਗੇ।
ਬਿਲਕੁਲ।
ਦੇਖੋ, ਉਹਨਾਂ ਨੇ ਜੇ ਸੋਲਾਂ ਸੌ ਕਰੋੜ ਰੁਪਇਆ ਦਿੱਤਾ ਹੈ ਤਾਂ ਸੋਲਾਂ ਸੌ ਕਰੋੜ ਰੁਪਇਆ ਠੀਕ ਹੈ, ਉਹ ਆਏ ਨੇ, ਦੇ ਗਏ ਨੇ। ਉਸ ਤੋਂ ਬਾਅਦ ਅਜੇ ਕਿਸੇ ਨੂੰ ਅੰਦਾਜ਼ਾ ਹੀ ਹੈ ਨਹੀਂ ਵੀ ਕਿੰਨੇ ਮਕਾਨ ਟੁੱਟ ਚੁੱਕੇ ਨੇ, ਕਿੰਨੀਆਂ ਕੋਈ ਮੱਝਾਂ ਗਾਵਾਂ ਦਾ ਨੁਕਸਾਨ ਹੋ ਗਿਆ, ਕਿੰਨੀਆਂ ਕੋਈ ਫਸਲਾਂ ਦਾ ਨੁਕਸਾਨ ਹੋ ਗਿਆ। ਇਹ ਤੇ ਆਮ ਆਦਮੀ ਸਰਕਾਰ ਕਹਿੰਦੀ ਹੈ ਜੀ ਸਾਨੂੰ ਤੇ ਪੰਜਾਹ ਹਜ਼ਾਰ ਕਰੋੜ, ਕੋਈ ਕਹਿੰਦਾ ਅੱਸੀ ਹਜ਼ਾਰ ਕਰੋੜ, ਕੋਈ ਕਹਿੰਦਾ ਜੀ ਵੀਹ ਹਜ਼ਾਰ ਕਰੋੜ, ਅਲੱਗ ਅਲੱਗ। ਇਹ ਤੇ ਲੁੱਟਣਾ ਚਾਹੁੰਦੇ ਨੇ, ਇਹ ਸੈਂਟਰ ਸਰਕਾਰ ਨੂੰ ਲੁੱਟਣਾ ਚਾਹੁੰਦੇ ਨੇ। ਸੈਂਟਰ ਸਰਕਾਰ ਵੀਹ ਹਜ਼ਾਰ ਕਰੋੜ ਦੀ ਲੋੜ ਪੈਗੀ, ਵੀਹ ਹਜ਼ਾਰ ਵੀ ਦੇਵੇਗੀ, ਚਾਲੀ ਹਜ਼ਾਰ ਕਰੋੜ ਦੀ ਲੋੜ ਪੈਗੀ, ਚਾਲੀ ਹਜ਼ਾਰ ਵੀ ਦੇਵੇਗੀ। ਪਰ ਜਦੋਂ ਉਹ ਸਮਝਣਗੇ ਵੀ ਮਕਾਨ ਬਣ ਰਹੇ ਨੇ, ਟੋਟਲ ਲੱਗਣਗੇ, ਹਿਸਾਬ ਕਿਤਾਬ ਹੋਏਗਾ, ਠੀਕ ਹੈ, ਮਿਲਣਗੇ ਪੈਸੇ। ਮੋਦੀ ਜੀ ਨਾ ਨਹੀਂ ਕਰਦੇ। ਮੋਦੀ ਜੀ ਦੇਸ਼ ਵਾਸਤੇ ਸਭ ਕੁਝ ਕਰਨ ਨੂੰ ਤਿਆਰ ਨੇ।
ਬਿਲਕੁਲ।
ਮੋਦੀ ਜੀ ਦਾ ਜੋ ਜ਼ਿਮੀਂਦਾਰਾਂ ਨਾਲ ਪਿਆਰ ਹੈ, ਬਹੁਤ ਪਿਆਰ ਹੈ। ਔਰ ਇਹ ਜਿਹੜੇ ਸਾਡੇ ਪੰਜਾਬ ਦੇ, ਠੀਕ ਹੈ, ਜ਼ਿਮੀਂਦਾਰਾਂ ਨੂੰ ਗੁੰਮਰਾਹ ਕੀਤਾ ਗਿਆ ਪਿੱਛੇ। ਦੇਖੋ ਜਿਸ ਕਿਸ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਗੱਲਾਂ ਕਰਦੇ ਸੀ ਕੇਜਰੀਵਾਲ ਸਾਹਿਬ ਤੇ ਤੁਹਾਡੇ ਭਗਵੰਤ ਮਾਨ ਜੀ, ਅੱਜ ਉਹਨਾਂ ਜ਼ਿਮੀਂਦਾਰਾਂ ਦਾ ਹਾਲ ਇਹਨਾਂ ਨੇ ਕੀ ਕੀਤਾ ਹੈ?
ਜੀ ਜੀ
ਕਿਸੇ ਜ਼ਿਮੀਂਦਾਰ ਦਾ ਕਰਜ਼ਾ ਮਾਫ ਕੀਤਾ ਇਹਨੇ ਸਾਢੇ ਤਿੰਨ ਸਾਲ ਚ? ਨਹੀਂ ਕੀਤਾ। ਕਿਸੇ ਜ਼ਿਮੀਂਦਾਰ ਨੂੰ ਦੱਸੋ ਇਹਨਾਂ ਨੇ ਕੀ ਦਿੱਤਾ ਹੈ? ਝੂਠੇ ਵਾਅਦੇ ਜ਼ਿਮੀਂਦਾਰਾਂ ਨਾਲ ਕੀਤੇ, ਝੂਠੀਆਂ ਗੱਲਾਂ ਕੀਤੀਆਂ। ਮੋਦੀ ਜੀ ਨੇ ਜੋ ਕਿਹਾ ਉਹ ਮੋਦੀ ਜੀ ਤੇ ਕਰ ਰਹੇ ਨੇ। ਔਰ ਇਹ ਇਹਨਾਂ ਦਾ ਪ੍ਰਚਾਰ ਹੈ, ਝੂਠਾ ਪ੍ਰਚਾਰ ਹੈ। ਹੁਣ ਇਹ ਤੇ ਚਾਹੁੰਦੇ ਨੇ ਵੀ ਪੈਸਾ ਫਟਾਫਟ ਵੀਹ ਹਜ਼ਾਰ ਕਰੋੜ, ਚਾਲੀ ਹਜ਼ਾਰ ਕਰੋੜ ਵੀ ਸਾਡੇ ਅਕਾਊਂਟ 'ਚ ਭੇਜ ਦਿਓ ਜੀ, ਅਸੀਂ ਉਹਦੀਆਂ ਐਡਾਂ ਲਗਾਈਏ ਔਰ ਸਾਡੇ ਮੰਤਰੀ, ਸਾਡੇ ਸੰਤਰੀ, ਸਾਡੇ ਜਿਹੜੇ ਨੇ ਉਹ ਕਰੋੜਾਂ ਰੁਪਏ ਦਾ ਘਪਲਾ ਕਰਕੇ ਆਪਣੇ ਆਪਣੇ ਘਰ ਬਹਿ ਜਾਣ। ਇਹ ਅਸੀਂ ਨਹੀਂ ਹੋਣ ਦਿਆਂਗੇ।
ਸਰ ਵੈਸੇ
ਅਸੀਂ ਇੱਕ ਗੱਲ ਜ਼ਰੂਰ ਮੋਦੀ ਜੀ ਨੂੰ ਕਹਿ ਰਹੇ ਹਾਂ। ਦੇਖੋ, ਕੱਲ ਉੱਥੇ ਜ਼ਿਮੀਂਦਾਰਾਂ ਨੇ ਕਿਹਾ ਵੀ ਜਿਹੜੇ ਤੇਈ ਦੇ ਵਿੱਚ ਵੀ ਜਦੋਂ ਬਰਸਾਤ ਦਾ ਪਾਣੀ ਪਿੰਡਾਂ ਦੇ ਵਿੱਚ ਆਇਆ, ਲੋਕਾਂ ਦਾ ਨੁਕਸਾਨ ਹੋਇਆ, ਸਾਨੂੰ ਉਹਦੇ ਵੀ ਪੈਸੇ ਪੰਜਾਬ ਸਰਕਾਰ ਨੇ ਨਹੀਂ ਦਿੱਤੇ। ਮੋਦੀ ਜੀ ਉੱਥੇ ਕਹਿ ਕੇ ਗਏ ਨੇ ਕਿ ਮੈਂ ਇਹਦੀ ਅਫਸਰਾਂ ਨਾਲ ਗੱਲ ਕਰਾਂਗਾ ਵੀ ਇਹ ਤੇਈ ਦੇ ਜਿਹੜੇ ਪੈਸੇ ਨੇ ਅੱਜ ਤੱਕ ਉਹਨੂੰ ਲੋਕਾਂ ਨੂੰ ਕਿਉਂ ਨਹੀਂ ਮਿਲੇ। ਜੇ ਤੇਈ ਦਾ ਤੁਸੀਂ ਜਿਹੜੇ ਨੁਕਸਾਨ ਹੋਏ ਆਮ ਆਦਮੀ ਪਾਰਟੀ ਨੇ ਉਹ ਨਹੀਂ ਦਿੱਤੇ, ਤੇ ਹੁਣ ਜਿਹੜਾ ਪੱਚੀ ਦੇ ਵਿੱਚ ਨੁਕਸਾਨ ਹੋ ਗਿਆ ਲੋਕਾਂ ਦਾ ਉਹ ਦੇ ਦੇਣਗੇ? ਨਹੀਂ ਦੇਣੇ ਇਹਨਾਂ ਨੇ।
ਸੈਂਟਰ ਸਰਕਾਰ ਵੱਲੋਂ ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ।
ਸਰ, ਪੱਕਾ ਵਾਅਦਾ ਕਰਿਓ, ਕਿਉਂਕਿ ਲੋਕ ਇਸ ਵਾਰ ਨਾ ਅੱਕੇ ਬਹੁਤ ਹੋਏ ਆ।
ਅਸੀਂ ਪੱਕਾ, ਦੇਖੋ ਗੱਲ ਸੁਣੋ,
ਪਹਿਲਾਂ ਤੀਸਰੀ ਧਿਰ ਲੈ ਕੇ ਆਏ, ਹੁਣ ਬੀਜੇਪੀ ਦੇ ਸੈਂਟਰ 'ਚ ਜਿਹੜੇ ਕਾਰਨਾਮੇ ਸੀ, ਹੁਣ ਐਤਕੀ ਜਿਹੜਾ ਕਿਸਾਨਾਂ ਨੇ ਬੜੀ ਨਮ ਅੱਖਾਂ ਦੇ ਨਾਲ ਮੋਦੀ ਜੀ ਨੂੰ ਦੇਖਿਆ, ਇਹ ਉਹਨਾਂ ਦੀ ਬੋਡੀ ਲੈਂਗੁਏਜ ਦੱਸਦੀ ਹੈ, ਬਹੁਤ ਲੋਕ ਕਹਿੰਦੇ।
ਦੇਖੋ ਦੇਖੋ
ਪਰ ਸਰ ਇੱਕ ਨਹੀਂ ਨਹੀਂ ਸਰ, ਮੇਰਾ ਸਵਾਲ ਪੂਰਾ ਹੋ ਲੈਣ ਦਿਓ ਕਿ ਬੀਜੇਪੀ ਪੰਜਾਬ ਦੇ ਵਿੱਚ ਆਉਣ ਤੋਂ ਬਾਅਦ ਇਹ ਹਾਲ ਨਾ ਕਰੇ। ਇਹਨਾਂ ਨੇ ਵੀ ਬੜੇ ਰੋ ਰੋ ਕੇ ਵੋਟਾਂ ਮੰਗੀਆਂ ਸੀ, ਦਿਲਾਂ ਦੇ ਵਿੱਚ ਵੜ ਗਏ ਸੀ, ਘਰਾਂ ਦੇ ਵਿੱਚ ਵੜ ਵੜ ਟੁੱਟੇ ਹੋਏ ਮੰਜਿਆਂ ਤੇ ਬਹਿ ਕੇ ਚਾਹ ਪੀ ਕੇ ਕਹੀ ਕਿ ਸਾਨੂੰ ਵੋਟ ਪਾਓ ਤੇ ਅਸੀਂ ਪੰਜਾਬ ਰੋਲਣ ਨਹੀਂ ਦੇਵਾਂਗੇ। ਅੱਜ ਪੰਜਾਬ ਦਰ ਦਰ ਦੀਆਂ ਠੋਕਰਾਂ ਨਾਲਿਆਂ ਤੇ ਖੜ ਕੇ ਖਾ ਰਿਹਾ। ਕਿਤੇ ਇਹ ਤਾਂ ਨਹੀਂ ਹੋਊਗਾ ਵੀ ਬੀਜੇਪੀ ਸੱਤਾ ਆਉਂਦੀ ਹੈ ਤਾਂ ਉਸ ਤੋਂ ਬਾਅਦ ਤੂੰ ਕੌਣ ਤੇ ਮੈਂ ਕੌਣ?
ਦੇਖੋ ਮੈਂ ਬਹੁਤ ਅੱਛੀ ਗੱਲ ਤੁਸੀਂ ਕੀਤੀ ਹੈ। ਇਹ ਲੋਕਾਂ ਨੇ ਦੇਖਣਾ ਹੁੰਦਾ ਵੀ ਕੰਮ ਕੌਣ ਕਰ ਰਿਹਾ, ਕੌਣ ਨਹੀਂ ਕਰ ਰਿਹਾ। ਅੱਜ ਯੂਪੀ ਦੇ ਵਿੱਚ ਸਾਡੀ ਤੇ ਮੇਰੇ ਖਿਆਲ ਤੀਸਰੀ ਵਾਰ ਸਰਕਾਰ ਬਣ ਗਈ, ਉਹ ਕੰਮ ਕਰਨ ਤੋਂ ਬਗੈਰ ਬਣ ਗਈ।
ਬਿਲਕੁਲ।
ਅੱਜ ਗੁਜਰਾਤ ਵਿੱਚ ਸਾਡੀ ਮੇਰੇ ਖਿਆਲ ਪੰਜ ਛੇ ਦਫਾ ਸਰਕਾਰ ਬਣ ਗਈ, ਕੰਮ ਕਰਨ ਤੋਂ ਬਗੈਰ ਬਣ ਗਈ। ਹਰਿਆਣਾ ਸਾਡੀ ਤੀਸਰੀ ਵਾਰ ਸਰਕਾਰ ਬਣ ਗਈ ਤੇ ਕਿਆ ਕੰਮ ਕਰਨ ਤੋਂ ਬਗੈਰ ਬਣ ਗਈ?
ਬਿਲਕੁਲ।
ਭਾਰਤੀ ਜਨਤਾ ਪਾਰਟੀ ਜੋ ਕਹਿੰਦੀ ਉਹ ਕਰਦੀ ਹੈ, ਜੋ ਮੋਦੀ ਜੀ ਕਹਿੰਦੇ ਨੇ ਉਹ ਕਰਦੇ ਨੇ। ਪੰਜਾਬ ਦੇ ਵਿੱਚ ਸਾਨੂੰ ਮੌਕਾ ਨਹੀਂ ਮਿਲਿਆ ਔਰ ਪੰਜਾਬ ਦੇ ਵਿੱਚ ਠੀਕ ਹੈ ਇਹਨਾਂ ਨੇ ਗੁੰਮਰਾਹ ਕੀਤਾ ਲੋਕ।
ਹੂੰ
ਹਜ਼ਾਰ ਹਜ਼ਾਰ ਰੁਪਏ ਦਾ ਦੇਖੋ ਇਹਨਾਂ ਨੇ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਇੱਕ ਹਜ਼ਾਰ ਹਜ਼ਾਰ ਰੁਪਇਆ ਤੁਸੀਂ ਭੈਣਾਂ ਨਾਲ ਵਾਅਦਾ ਕੀਤਾ ਜਦੋਂ ਇਲੈਕਸ਼ਨ ਹੋਏ ਨਾ ਜੀ ਇੱਥੇ, ਤੇ ਇੱਥੋਂ ਸਾਡੇ ਮੈਂ ਆਪਣੇ ਏਰੀਏ ਦੀ ਜੇ ਗੱਲ ਕਰਾਂ ਤੇ ਪੱਪੀ ਪ੍ਰੈਸ਼ਰ ਜੀ ਨੇ ਮੇਰੇ ਖਿਆਲ ਕਾਫੀ ਕੈਂਪ ਲਾਏ ਸਨ, ਹਜ਼ਾਰ ਹਜ਼ਾਰ ਰੁਪਇਆ ਮਿਲੇਗਾ, ਬਿਜਲੀ ਫ੍ਰੀ ਹੋਏਗੀ, ਇਹਨਾਂ ਨੇ ਕੋਈ ਫਾਰਮ ਭਰੇ ਸੀ।
ਕੀਤਾ ਹਾਂਜੀ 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 ਜੀ।
ਤੇ ਜਿਸ ਦਿਨ ਇਲੈਕਸ਼ਨ ਸੀ ਨਾ ਜੀ, ਉਸ ਤੋਂ ਇੱਕ ਦੋ ਦਿਨ ਪਹਿਲਾਂ ਇਹਨਾਂ ਨੇ WhatsApp 'ਤੇ ਪਾਤਾ ਵੀ ਸਾਡੀ ਸਰਕਾਰ ਬਣਨੀ ਹੈ ਤੇ ਅਸੀਂ ਪਹਿਲੇ ਦਿਨ ਹੀ ਹਜ਼ਾਰ ਹਜ਼ਾਰ ਰੁਪਇਆ ਭੈਣਾਂ ਨੂੰ ਪਾ ਦਿਆਂਗੇ। ਕਿੱਥੇ ਗਿਆ ਹਜ਼ਾਰ ਹਜ਼ਾਰ ਰੁਪਇਆ? ਦੇਖੋ, ਅਸੀਂ ਝੂਠ ਨਹੀਂ ਬੋਲਦੇ, ਸੱਚ ਬੋਲ ਕੇ ਕਰਨਾ ਚਾਹੁੰਦੇ ਹਾਂ। ਜੋ ਅਸੀਂ ਕਵਾਂਗੇ ਅਸੀਂ ਉਹ ਕਰਾਂਗੇ। ਅੱਜ ਤੁਸੀਂ ਇਹ ਕਿੱਡੀ ਵੱਡੀ ਗੱਲ ਹੈ ਵੀ ਜ਼ਿਮੀਂਦਾਰ ਭਰਾ ਮੇਰੇ ਗੱਲ ਕਹਿ ਰਹੇ ਨੇ ਕਿ ਮੋਦੀ ਜੀ ਸਾਨੂੰ ਤੇਈ ਦੇ ਵੀ ਪੈਸੇ ਨਹੀਂ ਮਿਲੇ ਔਰ ਹੁਣ ਵੀ ਸਾਡਾ ਕੋਈ ਐਸਾ ਨਾ ਹੋ ਜਾਵੇ ਪੈਸੇ ਜਿਹੜੇ ਨੇ ਡਾਇਰੈਕਟ ਜਿਹੜਾ ਵੇ ਜਿਹਨੂੰ ਜਿਹਦਾ ਨੁਕਸਾਨ ਹੈ ਉਹਨੂੰ ਡਾਇਰੈਕਟ ਪੈਸੇ ਮਿਲਣੇ ਚਾਹੀਦੇ ਨੇ।
ਹੂੰ ਬਿਲਕੁਲ ਬਿਲਕੁਲ
ਔਰ ਅਸੀਂ ਵੀ ਚਾਹੁੰਦੇ ਹਾਂ ਅਸੀਂ ਵੀ ਚਾਹੁੰਦੇ ਹਾਂ ਵੀ ਜਿਹੜੇ ਪੈਸੇ ਸੈਂਟਰ ਸਰਕਾਰ ਵੱਲੋਂ ਆਉਣ ਉਹ ਪੈਸੇ ਡਾਇਰੈਕਟ ਉਹਨਾਂ ਦੇ ਅਕਾਊਂਟਾਂ 'ਚ ਜਾਣ।
ਜਾਣ।
ਅਸੀਂ ਵੀ ਸਾਡੇ ਸੁਨੀਲ ਜਾਖੜ ਜੀ ਪ੍ਰਦੇਸ਼ ਪ੍ਰਧਾਨ ਨੇ, ਸਾਡੇ ਅਸ਼ਵਨੀ ਸ਼ਰਮਾ ਜੀ, ਉਹ ਵੀ ਇਹੋ ਹੀ ਅਸੀਂ ਤਾਂ ਲਿਖ ਕੇ ਭੇਜਾਂਗੇ ਵੀ ਇਹਨਾਂ ਡਾਕੂਆਂ ਦੇ ਹੱਥ ਪੈਸੇ ਨਾ ਦੇ ਦੇਣਾ। ਇਹ ਲੁਟੇਰੇ ਨੇ, ਡਾਕੂ ਨੇ, ਪੰਜਾਬ ਨੂੰ ਲੁੱਟਣ ਆਏ ਨੇ। ਦੇਖੋ, ਅੱਜ ਭਗਵੰਤ ਮਾਨ ਜੀ ਸਾਡੇ ਸੀ ਐਮ ਨੇ, ਅਸੀਂ ਉਹਨਾਂ ਨੂੰ ਵੋਟਾਂ ਪਾਈਆਂ ਨੇ।
ਹੂੰ
ਕੇਜਰੀਵਾਲ ਨੂੰ ਕਿੰਨੇ ਵੋਟਾਂ ਪਾਈਆਂ ਨੇ ਜੀ? ਸਿਸੋਦੀਆ ਜੀ ਨੂੰ ਕਿੰਨੇ ਵੋਟਾਂ ਪਾਈਆਂ ਨੇ? ਸਿਸੋਦੀਆ ਜੀ ਆ ਕੇ ਜੋ ਬਿਆਨਬਾਜ਼ੀ ਪਿੱਛੇ ਕਰਕੇ ਗਏ ਨੇ, ਔਰ ਮੈਨੂੰ ਤੇ ਸ਼ਰਮ ਆਉਂਦੀ ਹੈ, ਸਾਡੀਆਂ ਭੈਣਾਂ ਉੱਥੇ ਬੈਠ ਕੇ ਤਾੜੀਆਂ ਮਾਰਦੀਆਂ ਵੀ ਅਸੀਂ ਕਿ ਸਾਡੇ ਭੈਣਾਂ ਨੂੰ ਉਹ ਸਿਖਾਉਣ ਆਇਆ ਵੀ ਤੁਸੀਂ ਡੰਡੇ ਚੁੱਕ ਲਓ, ਡਾਂਗਾ ਚੁੱਕ ਲਓ ਤੇ ਝੂਠ ਬੋਲੋ ਤੇ ਸਰਕਾਰ ਬਣਾਓ। ਮੈਂ ਆਪਣੀਆਂ ਪੰਜਾਬ ਦੀਆਂ ਭੈਣਾਂ ਨੂੰ ਕਹਿਣਾ ਚਾਹੁੰਦਾ ਨਾ, ਸਾਡੇ ਬੱਚੇ, ਆਪਣੇ ਬੱਚਿਆਂ ਬਾਰੇ ਸੋਚੋ, ਆਪਣੇ ਆਪਣੇ ਪਰਿਵਾਰ ਦੇ ਘਰ ਵਾਲਿਆਂ ਦੇ, ਆਪਣੇ ਬਿਜ਼ਨਸ ਬਾਰੇ ਸੋਚੋ। ਜੇ ਇਹਨਾਂ ਦਾ ਝੂਠਾ ਪ੍ਰਚਾਰ ਕਰਾਂਗੇ, ਝੂਠ ਬੋਲ ਕੇ ਅਸੀਂ ਵੋਟਾਂ ਲੈ ਲਾਂਗੇ ਤੇ ਸਰਕਾਰ ਬਣਾ ਲਾਂਗੇ, ਤੇ ਆਉਣ ਵਾਲਾ ਟਾਈਮ ਪੰਜਾਬ 'ਚ ਹੋਰ ਮਾੜਾ ਹੋਏਗਾ ਅਸੀਂ ਵੋਟਾਂ ਸਿਸੋਦੀਆ ਨੂੰ ਨਹੀਂ ਪਾਈਆਂ, ਕੇਜਰੀਵਾਲ ਨਹੀਂ ਪਾਈਆਂ।
ਜੀ।
ਰਾਜ ਕੌਣ ਕਰ ਰਿਹਾ? ਦਿੱਲੀਓਂ ਆ ਕੇ ਇੱਥੇ ਕਰ ਰਹੇ ਨੇ, ਕੇਜਰੀਵਾਲ ਕਰ ਰਿਹਾ। ਅੱਜ ਭਗਵੰਤ ਮਾਨ ਕਿੱਥੇ ਵੇ? ਭਗਵੰਤ ਮਾਨ ਤੇ ਦੇ ਲੋ ਤੇ ਹਸਪਤਾਲ ਬਿਮਾਰ ਕੋਈ ਵੀ ਨਾ ਹੋ ਨਹੀਂ ਹੋਣਾ ਚਾਹੀਦਾ, ਹਸਪਤਾਲ 'ਚ ਬੈਠੇ ਨੇ, ਬਿਮਾਰ ਨੇ, ਠੀਕ ਹੈ, ਠੀਕ ਹੋ ਜਾਣਗੇ। ਪਰ ਪਿਛਲੇ ਸਾਢੇ ਤਿੰਨ ਸਾਲ 'ਚ ਚੱਲੀ ਤੇ ਕੇਜਰੀਵਾਲ ਦੀ ਇਹਦੀ ਤੇ ਨਹੀਂ ਚੱਲੀ। ਇਹ ਇੱਕ ਸਿਰਫ ਡਮਰੂ ਵਜਾਉਣ ਵਾਸਤੇ ਰੱਖਿਆ ਹੈ, ਝੂਠ ਬੋਲਣ ਵਾਸਤੇ ਰੱਖਿਆ ਹੈ, ਚੁਟਕਲੇ ਸੁਣਾਉਣ ਵਾਸਤੇ ਇਹਨੂੰ ਰੱਖਿਆ ਹੈ। ਕੋਈ ਨਹੀਂ ਚੱਲਦੀ ਇਹਦੀ ਪੰਜਾਬ ਦੇ ਵਿੱਚ। ਕੋਈ ਅਫਸਰ ਭਗਵੰਤ ਮਾਨ ਦਾ ਕਹਿਣਾ ਨਹੀਂ ਮੰਨਦਾ, ਸਿਰਫ ਇਹਨੂੰ ਚੁਟਕਲੇ ਸੁਣਾਉਣ ਵਾਸਤੇ, ਡੁਗਡੁਗੀ ਵਜਾਉਣ ਵਾਸਤੇ।
ਕਿਉਂ ਨਹੀਂ ਮੰਗਦੇ ਜੀ ਸਿਕਿਉਰਿਟੀ ਜੇ ਕਿੰਨੇ ਉਹਨਾਂ ਦਾ ਕਹਿਣਾ ਮੰਨਦੇ ਤਾਂ ਹੀ ਆਉਂਦੇ ਨੇ।
ਕੋਈ ਕੋਈ ਨਹੀਂ ਨਹੀਂ ਮੰਨਦੇ। ਜੇ ਮੈਂ ਕਹਿੰਦਾ ਦੇਖੋ, ਉਹ ਇੱਕ ਪੰਜਾਬੀ ਹੈ ਭਗਵੰਤ ਮਾਨ, ਪੰਜਾਬ ਦਾ ਇੰਨਾ ਮਾੜਾ ਨਹੀਂ ਸੋਚ ਸਕਦਾ। ਇਹ ਪੰਜਾਬ ਨੂੰ ਲੁੱਟਿਆ ਜਾ ਰਿਹਾ, ਪੰਜਾਬ ਨਾਲ ਮਾੜਾ ਹੋ ਰਿਹਾ ਤੇ ਸਿਰਫ ਕੇਜਰੀਵਾਲ ਦੀ ਬਦੌਲਤ, ਸਿਸੋਦੀਆ ਦੀ ਲੁਟੇਰੇ, ਇੱਕ ਲੁਟੇਰਿਆਂ ਦੀ ਟੀਮ ਜਿਹੜੀ ਪੰਜਾਬ 'ਚ ਲੁੱਟਣ ਬੈਠ ਗਈ ਹੈ। ਮੈਂ ਸਾਰੇ ਆਪਣੇ ਪੰਜਾਬੀ ਵੀਰਾਂ ਨੂੰ ਕਹਾਂਗਾ, ਜਦੋਂ ਅਸੀਂ ਸੀਐਮ ਬਣਾਉਣ ਦੀ ਗੱਲ ਕਰਨੇ ਆ ਤੇ ਉਦੋਂ ਅਸੀਂ ਕਹਿੰਦੇ ਆ ਜੀ ਸਾਡਾ ਪੰਜਾਬੀ ਹੋਣਾ ਚਾਹੀਦਾ ਵੀ ਹਰ ਸਟੇਟ 'ਚ ਹੁੰਦਾ ਹੈ। ਤੇ ਅੱਜ ਤੁਸੀਂ ਇਹ ਜਿਹੜੀ ਬਾਗਡੋਰ ਇਹ ਕਿਹਦੇ ਹੱਥ ਦਿੱਤੀ ਹੋਈ ਹੈ? ਇੱਕ ਲੁਟੇਰਿਆਂ ਦੇ। ਦਿੱਲੀ 'ਚੋਂ ਆਏ ਕੇਜਰੀਵਾਲ ਜੀ, ਪੰਜਾਬ ਦੇ ਪੰਜਾਬ ਬਾਰੇ ਕੀ ਜਾਣਦੇ ਨੇ ਕੇਜਰੀਵਾਲ ਜੀ? ਸਿਸੋਦੀਆ ਜੀ ਪੰਜਾਬ ਬਾਰੇ ਕੀ ਜਾਣਦੇ ਨੇ? ਅੱਜ ਜਦੋਂ ਦਿੱਲੀ ਵਾਲਿਆਂ ਨੇ ਧੱਕੇ ਮਾਰ ਕੇ ਕੱਢਤਾ ਇਹਨਾਂ ਨੂੰ, ਇਹਨਾਂ ਨੂੰ ਹਰਾ ਕੇ ਭੇਜਤਾ, ਤੇ ਸੱਤਾ ਦੇ ਭੁੱਖੇ ਲੋਕ ਨੇ ਅੱਜ ਪੰਜਾਬ 'ਚ ਭੱਜ ਕੇ ਆ ਗਏ ਨੇ। ਪੰਜਾਬ ਦੀ ਦਾ ਖਰਚਾ ਦੇਖੋ ਪੁਲਿਸ ਦਾ ਇਹਨਾਂ ਨਾਲ ਸੌ ਸੌ ਦੋ ਦੋ ਚਾਰ ਚਾਰ ਸੌ ਬੰਦਾ ਇਹਨਾਂ ਦਾ ਨਾਲ ਲੱਗਿਆ ਹੋਇਆ, ਜਿਹੜੇ ਕਹਿੰਦੇ ਸੀ ਅਸੀਂ ਇੱਕ ਬੰਦਾ ਨਹੀਂ ਲੈਣਾ। ਕੋਠੀਆਂ ਦੱਬ ਕੇ ਬੈਠੇ ਨੇ ਸਾਡੇ ਪੰਜਾਬ ਦੀਆਂ, ਔਰ ਸਾਡੇ ਜਿਹੜੇ ਪੰਜਾਬ ਦੇ ਮੰਤਰੀ ਨੇ ਉਹਨਾਂ ਕੋਲ ਕੋਠੀਆਂ ਦਿੱਤੀਆਂ ਨਹੀਂ ਹੋਈਆਂ। ਇਹ ਜਿਹੜੇ ਬਾਹਰੋਂ ਲੋਕ ਆਏ ਨੇ ਉਹਨਾਂ ਨੂੰ ਇਹਨਾਂ ਨੇ ਕੋਠੀਆਂ ਤੇ ਆ ਚੇਅਰਮੈਨੀਆਂ ਵੰਡੀਆਂ ਹੋਈਆਂ ਨੇ। ਕਿਆ ਯਾਰ, ਇਹ ਕੀ ਪੰਜਾਬ ਨਾਲ ਕੀ ਹੋ ਰਿਹਾ?
ਸਰ ਇਹ ਇਹ ਉਹ ਲੋਕ ਤਾਂ ਕਹਿੰਦੇ ਸ਼ਾਇਦ ਇਹ ਦਾਰੂ ਦੀਆਂ ਬੋਤਲਾਂ ਤੇ ਬੀੜੀਆਂ ਦੇ ਬੰਡਲਾਂ ਵਿੱਚ ਨਾ ਵੋਟਾਂ ਵਿਕਦੀਆਂ ਤਾਂ ਸ਼ਾਇਦ ਇਹ ਹਾਲ ਪੰਜਾਬ ਦਾ ਨਾ ਹੁੰਦਾ।
ਦੇਖੋ, ਮੈਂ ਆਪਣੀ ਜਨਤਾ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਇੱਕੋ ਗੱਲ ਕਰਨਾ ਚਾਹਾਂਗਾ।
ਨਹੀਂ, ਕਿਤੇ ਨਾ ਕਿਤੇ ਲੋਕਾਂ ਦੀ ਵੀ ਤਾਂ ਗਲਤੀ ਹੈਗੀ ਹੈ ਨਾ ਜੀ, ਸਹੀ ਦੱਸੋ।
ਦੇਖੋ, ਮੈਂ ਲੋਕਾਂ ਦੀ ਨਹੀਂ, ਲੋਕੀ ਸਾਡੇ ਨਾ ਪੰਜਾਬ ਦੇ ਲੋਕ ਇਮੋਸ਼ਨਲ ਨੇ, ਗਲਤੀ ਹੈ।
ਹੈਗੀ ਤਾਂ ਸਰ, ਪਰ ਗਲਤੀ ਤਾਂ ਹੈਗੀ ਹੈ ਨਾ ਸਰ।
ਔਰ ਅੱਜ ਜੇ ਗਲਤੀ ਤਾਂ ਹੀ ਕਹਿ ਰਹੇ ਨਾ ਜੀ, ਸਾਡਾ ਦਿਲ ਕਰਦਾ ਵੀ ਅਸੀਂ ਆਪਣਾ ਅੰਗੂਠਾ ਵਧਾ ਦੇ ਵਧਾ ਦਈਏ, ਜਿਹੜੇ ਅੰਗੂਠੇ ਨਾਲ ਅਸੀਂ ਬਟਨ ਦਬਾਇਆ। ਤੁਸੀਂ ਕਈ ਲੋਕ ਕਹਿੰਦੇ ਨਾ ਜੀ, ਤੇ ਉਹ ਇਸ ਕਰਕੇ ਕਹਿ ਰਹੇ ਨੇ।
ਹੂੰ ਬਿਲਕੁਲ
ਪਰ ਇਹ ਪੰਜਾਬ ਦੇ ਨਾਲ ਜੋ ਹੋ ਰਿਹਾ, ਬਹੁਤ ਮਾੜਾ ਟਾਈਮ ਪੰਜਾਬ ਤੇ ਚੱਲ ਰਿਹਾ। ਪਰ ਪਰਮਾਤਮਾ, ਇਹ ਗੁਰੂਆਂ ਦੀ ਧਰਤੀ ਹੈ, ਪੰਜਾਬ ਦਾ ਕੋਈ ਨੁਕਸਾਨ ਨਹੀਂ ਹੋ ਸਕਦਾ। ਪੰਜਾਬ ਬਹੁਤ ਜਲਦੀ ਖੁਸ਼ਹਾਲ ਹੋਏਗਾ। ਮੈਂ ਆਪਣੇ ਜ਼ਿਮੀਂਦਾਰਾਂ ਭਰਾਵਾਂ ਨੂੰ, ਸਾਰਿਆਂ ਨੂੰ, ਇੰਡਸਟਰੀ ਦੇ ਲੋਕਾਂ ਨੂੰ ਵੀ ਸਾਥ ਦਿਓ।
ਜੀ, ਬਿਲਕੁਲ
ਅੱਜ ਸਾਨੂੰ ਤੱਕੜੀ ਤੋਲਣੀ ਚਾਹੀਦੀ ਹੈ, ਸੱਚ ਔਰ ਝੂਠ ਦਾ ਦੇਖਣਾ ਚਾਹੀਦਾ ਹੈ।
ਦੇਖਣਾ ਚਾਹੀਦਾ।
ਸੱਚ ਕੌਣ ਬੋਲ ਰਿਹਾ, ਝੂਠ ਕੌਣ ਬੋਲ ਰਿਹਾ। ਦੇਖੋ, ਝੂਠ ਜਲਦੀ ਫੈਲ ਜਾਂਦਾ ਹੈ, ਸ- ਜਿਹੜਾ ਸੱਚ ਹੈ ਉਹ ਜਲਦੀ ਨਹੀਂ ਫੈਲਿਆ।
ਸੱਚ ਨਹੀਂ ਫੈਲਦਾ, ਬਿਲਕੁਲ।
ਝੂਠ ਤੇ ਲੋਕੀ ਜ਼ਿਆਦਾ ਵਿਸ਼ਵਾਸ ਕਰਨ ਲੱਗ ਪਏ ਨੇ, ਸੱਚ ਤੇ ਘੱਟ। ਥੋੜਾ ਜਿਹਾ ਸਾਡੇ ਲੋਕਾਂ ਨੂੰ ਇਹ ਪਛਾਣਨਾ ਚਾਹੀਦਾ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਇਹ ਸਨ ਸਾਡੇ ਨਾਲ ਬੇਦੀ ਸਾਹਿਬ, ਜਿਨੇ ਕਿ ਅ, ਨਰਿੰਦਰ ਮੋਦੀ ਦੀ ਕੁਝ ਬੜਾਈਆਂ ਗਿਣਾਈਆਂ, ਕੁਝ ਪੰਜਾਬ ਦੇ ਬਾਰੇ ਬੋਲੇ ਔਰ ਸੱਚ ਵੀ ਬੋਲੇ, ਝੂਠ ਵੀ ਬੋਲੇ। ਕਈ ਗੱਲਾਂ ਨੇ ਸਰ। ਜਨਤਾ ਇਸ ਦਾ ਫੈਸਲਾ ਕਰੇਗੀ ਕਿ ਪੰਜਾਬ ਦੇ ਵਿੱਚ ਬੀਜੇਪੀ ਆਣੀ ਚਾਹੀਦੀ ਹੈ ਜਾਂ ਨਹੀਂ ਆਣੀ ਚਾਹੀਦੀ, ਕਿਉਂਕਿ ਜਨਤਾ ਬਹੁਤ ਵੱਡੀ ਪਾਵਰ ਹੈ, ਜਨਤਾ ਹੀ ਜੱਜ ਹੈ, ਜਨਤਾ ਬਹੁਤ ਕੁਝ ਹੈ। ਬਹਰਹਾਲ ਦੋਸਤੋ, ਤੁਸੀਂ Nirpakh Post ਤੇ ਤੁਸੀਂ ਦੱਸਣਾ ਹੈ ਕਿ ਬੇਦੀ ਸਾਹਿਬ ਦੀ ਤੁਹਾਨੂੰ Interview ਕਿੱਦਾਂ ਦੀ ਲੱਗੀ ਔਰ ਜਿਹੜੀ ਇਹਨਾਂ ਨੇ ਗੱਲਾਂ ਕਹੀਆਂ ਬੀਜੇਪੀ ਦੇ ਪੱਖ ਦੇ ਵਿੱਚ ਔਰ ਆਮ ਆਦਮੀ ਪਾਰਟੀ ਦੇ ਕੁਝ ਸੱਚ ਔਰ ਕੁਝ ਝੂਠ, ਖੱਟੀ ਮਿੱਠੀ ਗੱਲਾਂ ਹੋਈਆਂ ਨੇ, ਉਹ ਆਪਣੀ ਰਾਏ ਕਮੈਂਟਾਂ 'ਚ ਜ਼ਰੂਰ ਦੱਸਣਾ। ਜੇਕਰ ਤੁਸੀਂ ਸਾਡਾ ਚੈਨਲ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰਨਾ ਔਰ ਜੇ Facebook ਤੇ ਤਾਂ ਫੋਲੋ ਕਰਨਾ ਨਾ ਭੁੱਲਣਾ ਔਰ ਇਹਨੂੰ ਸ਼ੇਅਰ ਜ਼ਰੂਰ ਕਰੋ, ਕਿਉਂਕਿ ਇਸ Interview ਦੇ ਵਿੱਚ ਕਈ ਚੀਜ਼ਾਂ ਸਾਹਮਣੇ ਬਾਹਰ ਆਈਆਂ ਨੇ। ਬੀਜੇਪੀ ਦੇ ਅਗੇਂਸਟ ਹੈ, ਆਮ ਆਦਮੀ ਪਾਰਟੀ ਦੇ ਅਗੇਂਸਟ ਹੈ। ਸਰਕਾਰਾਂ ਸ਼ੁਰੂ ਤੋਂ ਹੀ ਲੈ ਕੇ opposition versus ruling, opposition versus ruling, ਇਹ ਚੀਜ਼ਾਂ ਹੁੰਦੀਆਂ ਆਈਆਂ ਨੇ। ਫਸਦਾ ਕੌਣ ਹੈ? ਆਮ ਜਨਤਾ ਆਮ। ਔਰ ਫਸਦਾ ਕੌਣ ਹੈ? ਜਿਹੜੇ ਵਿਚਾਰੇ ਭੋਲੇ ਭਾਲੇ ਬੱਚੇ ਨੇ। ਅੱਜ ਕੱਲ੍ਹ ਬੱਚਿਆਂ ਦਾ ਫਿਊਚਰ ਕਿੱਥੇ ਜਾ ਰਿਹਾ? ਪੁਰਾਣੀਆਂ ਟੁੱਟੀਆਂ ਹੋਈਆਂ ਬਿਲਡਿੰਗਸ ਸਕੂਲਾਂ ਦੀਆਂ ਬਹੁਤ ਮਾਇਨੇ ਰੱਖਦੀਆਂ। ਦੋਸਤੋ, ਮੈਂ ਬਹੁਤਾ ਕੁਝ ਨਹੀਂ ਬੋਲਣਾ ਚਾਹੁੰਦਾ, ਆਪਣੀ ਰਾਏ ਕਮੈਂਟਾਂ ਜ਼ਰੂਰ ਦੱਸਣਾ। ਉਦੋਂ ਤੱਕ ਤੁਸੀਂ ਜੁੜੇ ਰਹੋ Nirpakh Post Punjabi ਦੇ ਨਾਲ ਤੇ ਮੈਂ ਆਕਾਸ਼।